ਦਾ ਇੰਡੀਆ ਆਪਣਾ ਉਸਤਾਦ ਆ ਬਾਈ ਬੰਤ ਬੱਲਮਗੜ੍ਹ।
ਅੱਛਾ ਜੀ।
ਤੇ ਉਹਨਾਂ ਦੇ ਘਰੇ ਪੁੰਨੂ ਵਾਲੇ ਕਬੂਤਰ ਸਿੱਧੇ ਆ ਗਏ ਸੀ ਬਾਈ ਦੇ ਘਰੇ।
ਓਕੇ ਜੀ, ਓਕੇ।
ਪੁੰਨੂ, ਹਾਂ, ਪੁੰਨੂ ਭੁੱਲਰ ਵਾਲੇ ਕਬੂਤਰ। ਇੱਕ ਤਾਂ ਬਾਈ ਕੋ ਆਪਣੇ ਕੋਲ ਉਹ ਬਰੀਡ ਆ, ਤੇ ਇੱਕ ਆਪਣੇ ਕੋਲ ਮੀਰਾ ਕਬੂਤਰ ਆ, ਤੇ ਆਪਣਾ ਭਰਾ ਵਾ ਇੱਕ ਲੁਧਿਆਣੇ ਦਾ, ਮਨੀ ਲੁਧਿਆਣਾ, ਤੇ ਉਹਦੇ ਕੋਲੋਂ ਵੀਰੇ ਕੋਲ ਆਏ ਹੋਏ ਕਬੂਤਰ।
ਅੱਛਾ ਜੀ। ਓਕੇ ਜੀ। ਓਕੇ ਜੀ।
ਇੱਕ ਆਪਣਾ ਜਾਣੀ ਡੈਡੀ ਨਾਲ ਬਾਹਲਾ ਪਿਆਰ ਸੀ, ਨਾਲ ਦੇ ਪਿੰਡ ਦੇ ਚਹਿਲਾਂ ਦੇ ਆ ਪੱਪੂ ਅੰਕਲ, ਉਹ ਸਵਰਗਵਾਸ ਹੋ ਗਏ।
ਅੱਛਾ ਜੀ।
ਤੇ ਉਹਨਾਂ ਦੇ ਕਬੂਤਰ ਆ, ਤੇ ਉਹਨਾਂ ਦਾ ਕਬੂਤਰ 2015 ਜਿਹੜੀ ਪਹਿਲਾਂ ਰੰਗੀ ਵਾਲੀ ਬਾਜੀ ਹੋਈ ਸੀ, ਟਰੈਕਟਰ ਜਿੱਤਿਆ ਸੀ ਕਬੂਤਰ, ਉਹ ਸਾਡੇ ਪੱਪੂ ਬਾਈ ਦੇ ਘਰ।
ਅੱਛਾ ਜੀ। ਜਿਹੜੇ ਆ ਅਲੱਗ-ਅਲੱਗ ਬਲੱਡ ਲਾਈਨਾਂ ਆ ਗਈਆਂ ਤੁਹਾਡੇ ਕੋਲ, ਹੈ ਤਾਂ ਸਾਰੀਆਂ ਵਧੀਆ ਹਨਾ?
ਹਾਂਜੀ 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 ਹਾਂਜੀ।
ਤੁਸੀਂ ਕਿਸੇ ਇੱਕ ਨੂੰ ਕਹਿ ਸਕਦੇ ਆ ਵੀ ਉਹਦੇ ਬਹੁਤ ਜ਼ਿਆਦਾ ਹੀ ਵਧੀਆ ਉੱਡੇ ਅੱਗੇ ਬੱਚੇ?
ਨਹੀਂ, ਇਹ ਜਿਹੜੇ ਪੁੰਨੂ ਵਾਲੇ ਕਬੂਤਰ ਆ ਵੀਰੇ, ਇਹ ਹੈ ਨਾ ਉਸਤਾਦ ਬਾਈ ਕੋਲੋਂ ਆਇਆ, ਬੰਤ ਕੋਲ ਬੱਲਮਗੜ੍ਹੋਂ, ਤੇ ਉਹ ਕਬੂਤਰ ਕੈੜੇ ਆ, ਜਾਣੀ ਬਾਹਲੇ ਡਾਵੇ ਆ ਕਬੂਤਰ, ਭੈੜੇ ਕਬੂਤਰ ਆਪਾਂ ਕਹਿੰਦੇ ਆ ਵੀ ਹਾਂ ਹਨਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ।
ਤੇ ਜਿਹੜੇ ਮੀਰਾ ਕਬੂਤਰ ਆ ਤੇ ਫੌਜੀ ਵਾਲੇ ਕਬੂਤਰ ਆ, ਇਹ ਕਬੂਤਰ ਠੰਡੇ ਆ, ਜਾਣੀ ਇਹ ਜਾਣ ਨਹੀਂ ਦਿੰਦੇ, ਉਹ ਭੈੜੇ ਆ, ਇੱਕਣ ਅਸੀਂ ਆਪਸ 'ਚ ਕਰੇ ਹੋਏ ਘੱਟ ਉੱਡਦੇ ਆ ਉਹ, ਐਵੇਂ ਹੁੰਦਾ ਵਾ।
ਹਾਂ। ਓਕੇ। ਤੇ ਵਧੀਆ ਕਿਹੜੇ ਨੂੰ ਮੰਨਦੇ ਆ?
ਵਧੀਆ ਦਾ ਜਿਹੜਾ ਉਹੀ ਆ ਜੀ, ਜਿਹੜਾ ਸਾਰਿਆਂ ਦਾ ਸਿਰ ਫੜ ਕੇ ਉੱਡਦਾ ਤੇ ਸਾਰੇ ਬਿਠਾ ਕੇ ਬਹਿੰਦਾ, ਉਹ ਵਧੀਆ ਹੀ ਇੱਥੇ।
ਅੱਛਾ।
ਹੁਣ ਇੰਡੀਆ ਤਾਂ ਮਾੜੀ ਮਾੜੀ ਚੀਜ਼ ਦੇਖਣੀ ਪੈਂਦੀ ਹੈ ਵੀ ਇਹ ਗਰਮ ਨਾ ਹੋ ਜਾਵੇ, ਗਰਮ ਸਰਦ ਨਾ ਹੋ ਜਾਵੇ, ਹਨਾ।
ਅੱਛਾ।
ਬਹੁਤ ਇੱਥੇ ਜਾਣੀ ਇੱਥੇ ਸਹੀ ਆ ਕਬੂਤਰਬਾਜੀ ਕਰਨੀ, ਇੰਡੀਆ ਬਹੁਤ ਔਖੀ ਆ ਕਰਨੀ।
ਇੱਥੇ ਮਤਲਬ ਇੰਡੀਆ ਨਾਲੋਂ ਇੱਥੇ ਵਧੀਆ।
ਵਧੀਆ ਵਾ ਇੱਥੇ, ਮਿਹਨਤ ਘੱਟ ਕਰਨੀ ਪੈਂਦੀ ਆ।
ਓਕੇ।
ਉੱਥੇ ਟਾਈਮ ਜ਼ਿਆਦਾ ਦੇਣਾ ਪੈਂਦਾ ਵੀ ਉੱਥੇ ਤਾਂ ਇੱਕ ਬੰਦਾ ਵਿਹਲਾ ਚਾਹੀਦਾ ਸਾਰਾ ਦਿਨ ਕਬੂਤਰ ਉਡਾਉਣ ਨੂੰ।
ਓਕੇ। ਜਿੱਦਾਂ ਆਪਾਂ ਹੁਣ ਕੁੱਤਿਆਂ 'ਚ ਲਾ ਲਓ, ਬਰੀਡਿੰਗ ਉੱਦਾਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ
ਮੇਰਾ ਬ੍ਰਦਰ ਜਰਮਨ ਸ਼ੈਫਰਡ ਰੱਖੇ ਹੋਏ ਆ, ਵੀ ਐਨ ਕੁੱਤੀ ਦਾ ਦੇਖਣਾ ਵੀ ਕੁੱਤੀ ਬਾਕੀ ਸਾਰਾ ਸਿਰਾ ਆ, ਵੀ ਇਹਦੀ ਲੈਂਥ ਥੋੜ੍ਹੀ ਜਿਹੀ ਘੱਟ ਗਈ ਜਾਂ ਇਹਦੀ ਅੱਖ ਲਾਈਟ ਆ, ਹਾਂ ਵੀ ਐਂਗੂਲੇਸ਼ਨ ਥੋੜ੍ਹੀ, ਵੀ ਲੱਤਾਂ ਇਹਦੀ ਮਜ਼ਬੂਤੀ ਘੱਟ ਆ, ਤੇ ਉਹਦੇ 'ਚ ਮਜ਼ਬੂਤੀ ਪਾਉਣੀ ਆਪਾਂ, ਅੱਖਾਂ ਡਾਰਕ ਕਰਨੀਆਂ, ਵੀ ਉਹ ਚੀਜ਼ਾਂ ਦੇਖ ਕੇ ਵੀ ਬਰੀਕੀ 'ਚ ਜਾ ਕੇ ਬਰੀਡਿੰਗ ਕਰਦਾ ਬੰਦਾ।
ਹਾਂਜੀ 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 ਹਾਂਜੀ। ਹੂੰ ਹੂੰ ਹੂੰ। ਹਾਂ ਵੀ ਜਾਂ ਟੇਲ ਛੋਟੀ ਆ, ਹਾਂ ਹੂੰ ਹੂੰ। ਵੀ ਮਤਲਬ ਪਿੱਛੋਂ, ਹਾਂਜੀ ਮੈਂ ਸਮਝ ਗਿਆ, ਹਾਂਜੀ ਹਾਂਜੀ। ਹੂੰ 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 ਹੂੰ। ਹਾਂ ਮੈਂ ਸਮਝ ਗਿਆ। ਹਾਂਜੀ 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 ਹਾਂਜੀ।
ਤੇ ਕਬੂਤਰਾਂ 'ਚ ਵੀ ਇਹੀ ਆ ਵੀ।
ਆਈ ਆ ਵੀਰੇ, ਹਾਂਜੀ।
ਵੈਸੇ ਮੇਰਾ ਉਸਤਾਦ ਪਾਕਿਸਤਾਨ ਤੋਂ ਆ।
ਨਹੀਂ, ਪਾਕਿਸਤਾਨ ਵਾਲਿਆਂ ਦੀ ਗੇਮ ਦਾ ਕੋਈ ਫਰਕ ਹੈ ਜੀ? ਵੀ ਆ ਮਸਾਲੇ ਮਸੂਲੇ ਕੋਈ ਜਿਹੜੇ ਦਾ ਪੇਜ ਤੁਸੀਂ ਲਾ।
ਉਹ ਗੇਮ ਤਾਂ ਭਾਜੀ ਹਰ ਇੱਕ ਦਾ ਫਰਕ ਨਹੀਂ। ਇੱਥੇ ਕਬੂਤਰਾਂ ਦੀ ਉਡਾਨ ਜ਼ਿਆਦਾ ਹੋ ਜਾਂਦੀ ਆ, ਆਫ ਕੋਰਸ ਉਹ ਵੀ ਇੱਥੇ 15 ਘੰਟੇ ਦੀ ਵੀ ਬਾਰੀ ਚੱਲੀ ਜਾਂਦੀ ਆ, ਕਿਉਂਕਿ ਜਿਹੜੀ ਇੱਥੇ ਗਰਮੀ ਆ ਇਹ ਡਿਫਰੈਂਟ ਤਰ੍ਹਾਂ ਦੀ ਗਰਮੀ ਆ, ਜਿਵੇਂ ਹੁਣ ਹਾਂ
ਹਾਂਜੀ। ਜੀ ਵਾਹ। ਦਾ ਪੇਜ ਦਾ ਵੀ ਕਹਿ ਸਕਦੇ ਆ ਵੀ ਹੁਣ ਨੁਕਤੇ ਵੱਧ ਆ ਗਏ ਬੰਦਿਆਂ ਨੂੰ ਜਾਂ ਬਰੀਡ ਸੁਧਾਰ ਕਰ ਲਿਆ, ਇੱਕ ਵੈਦਰ ਦਾ ਹੀ ਆਪਾਂ ਕਹਿ ਸਕਦੇ ਆ।
ਹਾਂ ਨਹੀਂ, ਹੁਣ ਨੁਕਤੇ ਵੀ ਲੋਕਾਂ ਕੋਲੇ ਬਹੁਤ ਆ ਗਏ ਤੇ ਬਰੀਡ ਦਾ ਸੁਧਾਰ ਵੀ ਹੋ ਗਿਆ ਜੋ।
ਹਾਂਜੀ ਬਾਈ ਜੀ, Shonki Canadian ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਏ ਹੋਏ ਆ Caledon ਸਿਟੀ ਕਬੂਤਰਾਂ ਦੀ ਬਾਜੀ ਤੇ, ਬਾਈਆਂ ਦਾ ਇੰਟਰਵਿਊ ਕਰਦੇ ਆ। ਬਹੁਤ ਵਧੀਆ ਬਾਜੀ ਹੋ ਰਹੀ ਆ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ?
ਬਸ ਵਧੀਆ ਵਧੀਆ, ਓਕੇ ਆ।
ਆਪਣਾ ਥੋੜ੍ਹੀ ਜਿਹੀ ਇੰਟਰੋਡਕਸ਼ਨ ਦੇ ਦੂੰਗੇ ਦੇਖਣ ਵਾਲਿਆਂ ਨੂੰ?
ਹਾਂਜੀ ਹਾਂਜੀ, ਮੇਰਾ ਨਾਂ ਧੰਨਾ ਸਿੰਘ ਆ ਤੇ ਸਾਡਾ ਸਮਰਾਲਾ ਸ਼ਹਿਰ ਆ ਤੇ ਬਰੈਂਪਟਨ ਰਹਿਣਾ ਮੈਂ।
ਓਕੇ ਜੀ। ਓਕੇ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕਬੂਤਰ ਛੱਡਿਆ ਹੋਇਆ ਤੁਸੀਂ ਵੀ?
ਹਾਂਜੀ ਹਾਂਜੀ, ਆਪਾਂ ਪੰਜ ਛੱਡੇ ਵੀਰੇ ਕਬੂਤਰ।
ਓਕੇ ਜੀ, ਓਕੇ ਓਕੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਥੋੜ੍ਹਾ ਜਿਹਾ ਆਪਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਤੇ ਮੇਰਾ ਵੀ ਪਿੰਡ ਸਮਰਾਲੇ ਕੋਲ, ਸਾਡਾ ਦੋਨਾਂ ਦਾ ਸੇਮ ਪਿੰਡ ਆ।
ਅੱਛਾ ਜੀ।
ਅਤੇ ਜਿੱਦਾਂ ਇਕੱਠੇ ਹੀ ਉਡਾਉਂਦੇ ਆ। ਮੈਂ ਜਿੱਦਾਂ ਬ੍ਰੈਡਫੋਰਡ ਰਹਿਣਾ ਅਤੇ ਜਿੱਦਾਂ ਮੈਨੂੰ ਤਾਂ ਹੋ ਗਏ ਇੱਥੇ 20 ਕੁ ਸਾਲ ਰਹਿੰਦੇ ਨੂੰ, ਹੈ ਨਾ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਅਤੇ ਪਰ ਮੈਂ 5-6 ਕੁ ਸਾਲ ਪਹਿਲਾਂ ਕਬੂਤਰ ਰੱਖੇ ਸੀ ਇੰਡੀਆ, ਪਰ ਮੈਂ ਕਦੇ ਨਹੀਂ ਸੀ ਰੱਖੇ। ਇਹਨਾਂ ਦੇ ਇੰਡੀਆ ਬਹੁਤ ਪੁਰਾਣੇ ਰੱਖੇ ਹੋਏ ਆ ਕਬੂਤਰ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, ਓਕੇ।
ਉੱਥੇ ਮਤਲਬ ਹੋ ਗਏ ਤੁਹਾਡੇ ਤਾਂ ਨੇ, ਇਹਦੇ ਡੈਡੀ ਨੇ ਰੱਖੇ ਹੋਏ ਸੀ।
20 ਕੁ ਸਾਲ ਹੋ ਗਏ, ਨੀਅਰ ਅਬਾਊਟ 20 ਕੁ ਸਾਲ ਹੋ ਗਏ ਆਪਣੇ ਰੱਖਿਆ ਨੂੰ।
ਫਿਰ ਤਾਂ ਮਤਲਬ ਇੰਡੀਆ ਤੋਂ ਵੀ ਚੰਗਾ ਐਕਸਪੀਰੀਅੰਸ ਆ ਨਾ ਆਪਣਾ।
ਪੂਰਾ ਪੂਰਾ ਐਕਸਪੀਰੀਅੰਸ ਆ। ਮੈਨੂੰ 2 ਸਾਲ ਹੋ ਗਏ ਆਏ ਨੂੰ, ਅਤੇ ਪਹਿਲਾਂ ਆਪਾਂ ਬਾਜ਼ੀਆਂ ਛੱਡਦੇ, ਆਪਾਂ ਐਤਕੀ ਬਾਜ਼ੀਆਂ ਵਧੀਆ ਛੱਡੀਆਂ।
ਹਾਂਜੀ। ਓਕੇ ਜੀ, ਓਕੇ।
ਹਾਂਜੀ ਹਾਂਜੀ, ਆਪਣੇ ਪੁਰਾਣੇ ਕਬੂਤਰ ਰੱਖਿਆ ਬਹੁਤ ਆਪਣੇ ਕੋਲ।
ਤੇ ਇੰਡੀਆ ਆਪਣੇ ਕੋਲ ਕਿਹੜੀ ਬਲੱਡ ਲਾਈਨ ਆ ਜੀ, ਵੀ ਜਿੱਦਾਂ ਜਿਹੜੀਆਂ ਮਸ਼ਹੂਰ ਆ, ਕੋਈ ਹਜ਼ਾਰ ਵਾਲਾ, ਰਾਜਨ ਵਾਲਾ, ਪੰਨੂ ਵਾਲਾ?
ਇੰਡੀਆ, ਹਾਂਜੀ ਹਾਂਜੀ, ਹਾਂ, ਮੈਂ ਤੁਹਾਨੂੰ ਦੱਸਦਾ, ਇੰਡੀਆ ਆਪਣਾ ਉਸਤਾਦ ਆ ਬਾਈ ਬੰਤ ਬੱਲਮਗੜ੍ਹ, ਅਤੇ ਉਹਨਾਂ ਦੇ ਘਰੇ ਪੁੰਨੂ ਵਾਲੇ ਕਬੂਤਰ ਸਿੱਧੇ ਆ ਗਏ ਸੀ ਬਾਈ ਦੇ ਘਰੇ।
ਅੱਛਾ ਜੀ। ਓਕੇ ਜੀ, ਓਕੇ।
ਪੁੰਨੂ, ਹਾਂ, ਪੁੰਨੂ ਭੁੱਲਰ ਵਾਲੇ ਕਬੂਤਰ। ਇੱਕ ਤਾਂ ਬਾਈ ਕੋ ਆਪਣੇ ਕੋਲ ਉਹ ਬਰੀਡ ਆ, ਅਤੇ ਇੱਕ ਆਪਣੇ ਕੋਲ ਮੀਰਾ ਕਬੂਤਰ ਆ, ਅਤੇ ਆਪਣਾ ਭਰਾ ਵਾ ਇੱਕ ਲੁਧਿਆਣੇ ਦਾ, ਮਨੀ ਲੁਧਿਆਣਾ, ਅਤੇ ਉਹਦੇ ਕੋਲੋਂ ਵੀਰੇ ਕੋਲ ਆਇਆ ਹੋਇਆ ਕਬੂਤਰ ਇੱਕ।
ਅੱਛਾ ਜੀ। ਓਕੇ ਜੀ। ਓਕੇ ਜੀ।
ਇੱਕ ਆਪਣਾ ਜਾਣੀ ਡੈਡੀ ਨਾਲ ਬਾਹਲਾ ਪਿਆਰ ਸੀ, ਨਾਲ ਦੇ ਪਿੰਡ ਦੇ ਚਹਿਲਾਂ ਦੇ ਆ ਪੱਪੂ ਅੰਕਲ, ਉਹ ਸਵਰਗਵਾਸ ਹੋ ਗਏ, ਅਤੇ ਉਹਨਾਂ ਦੇ ਕਬੂਤਰ ਆ।
ਅੱਛਾ ਜੀ।
ਅਤੇ ਉਹਨਾਂ ਦਾ ਕਬੂਤਰ 2015 ਜਿਹੜੀ ਪਹਿਲਾਂ ਰੰਗੀ ਵਾਲੀ ਬਾਜੀ ਹੋਈ ਸੀ, ਟਰੈਕਟਰ ਜਿੱਤਿਆ ਸੀ ਕਬੂਤਰ, ਉਹ ਸਾਡੇ ਪੱਪੂ ਬਾਈ ਦੇ ਘਰੋਂ ਗਿਆ ਸੀ।
ਅੱਛਾ ਜੀ।
ਨਾਂ ਉਹ ਜਸਕਰਨ ਮੇਦਪੁਰ ਦੇ ਛੁੱਟਿਆ ਸੀ। ਉਹ ਬਾਈ ਦਾ ਅਤੇ ਪੱਪੂ ਦਾ ਬਾਹਲਾ ਪਿਆਰ ਸੀਗਾ।
ਓਕੇ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਚੋਂ ਹੁਣ ਅੱਗੇ ਵੀ ਤੁਸੀਂ ਜਿਹੜੇ ਆ ਅਲੱਗ-ਅਲੱਗ ਬਲੱਡ ਲਾਈਨਾਂ ਆ ਗਈਆਂ ਤੁਹਾਡੇ ਕੋਲ, ਹੈ ਤਾਂ ਸਾਰੀਆਂ ਵਧੀਆ ਹਨਾ, ਤੁਸੀਂ ਕਿਸੇ ਇੱਕ ਨੂੰ ਕਹਿ ਸਕਦੇ ਆ ਵੀ ਉਹਦੇ ਬਹੁਤ ਜ਼ਿਆਦਾ ਹੀ ਵਧੀਆ ਉੱਡੇ ਅੱਗੇ ਬੱਚੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਜਿਹੜੇ ਪੁੰਨੂ ਵਾਲੇ ਕਬੂਤਰ ਆ ਵੀਰੇ, ਇਹ ਹੈ ਨਾ ਉਸਤਾਦ ਬਾਈ ਕੋਲੋਂ ਆਇਆ, ਬੰਤ ਕੋਲ ਬੱਲਮਗੜ੍ਹੋਂ, ਅਤੇ ਉਹ ਕਬੂਤਰ ਕੈੜੇ ਆ, ਜਾਣੀ ਬਾਹਲੇ ਡਾਵੇ ਆ ਕਬੂਤਰ, ਭੈੜੇ ਕਬੂਤਰ ਆਪਾਂ ਕਹਿੰਦੇ ਆ ਵੀ ਹਾਂ ਹੈ ਨਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ।
ਅਤੇ ਜਿਹੜੇ ਮੀਰਾ ਕਬੂਤਰ ਆ ਅਤੇ ਫੌਜੀ ਵਾਲੇ ਕਬੂਤਰ ਆ, ਇਹ ਕਬੂਤਰ ਠੰਡੇ ਆ, ਜਾਣੀ ਇਹ ਜਾਣ ਨਹੀਂ ਦਿੰਦੇ, ਉਹ ਭੈੜੇ ਆ।
ਹਾਂ। ਓਕੇ।
ਇੱਕਣ ਅਸੀਂ ਆਪਸ 'ਚ ਕਰੇ ਹੋਏ ਆ ਉੱਕਣ।
ਮੈਂ ਹੈਗਾ ਨਵਾਂ ਕਬੂਤਰਬਾਜੀ 'ਚ, ਮੈਨੂੰ ਇਹ ਦੱਸੋ ਵੀ ਕੈੜਿਆਂ ਦਾ ਥੋੜ੍ਹਾ ਖੁੱਲ੍ਹ ਕੇ ਸਮਝਾਓ ਵੀ ਕੈੜੇ।
ਨਹੀਂ, ਹਾਂਜੀ ਹਾਂਜੀ। ਕੈੜੇ ਦਾ ਮਤਲਬ ਵੀ ਇੱਕ ਕਬੂਤਰ ਦੀ ਡਾਣ ਆ ਵੀ ਉਹਨੇ ਖਿੱਚ ਕੇ ਉੜਨਾ, ਵੱਡੇ ਘੇਰੇ 'ਚ ਉੜਨਾ ਹਨਾ। ਜਿਵੇਂ ਅੱਜ ਕਬੂਤਰ ਉੜਦਾ, ਮਤਲਬ ਉੱਚਾ ਉੜਦਾ ਵੀ ਵੱਡਾ, ਯਾਨੀ ਆਪਾਂ ਵੀ ਸਾਰੇ ਪਿੰਡ ਤੇ ਘੁੰਮ ਕੇ ਉੜਦਾ, ਉਹਨੂੰ ਆਪਾਂ ਕਹਿੰਦੇ ਵੀ ਕਬੂਤਰ ਕੈੜਾ, ਵੀ ਉਹ ਘਰੇ ਵੀ ਸਾਰੇ ਕਬੂਤਰਾਂ ਨਾਲੋਂ 2-2 ਘੰਟੇ ਵੱਧ ਉੜਦਾ।
ਵੱਡੇ ਘੇਰੇ 'ਚ ਉੱਚਾ। ਓਕੇ ਜੀ।
ਹੁਣ ਇੱਕ ਕਬੂਤਰ ਹੁੰਦਾ ਦਰਮਿਆਨਾ ਵੀ ਮਤਲਬ ਉਹ ਉੜਦਾ ਵੀ ਛੋਟੇ ਘੇਰੇ 'ਚ ਉੜਦਾ ਹਨਾ, ਵੀ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਉਹ ਆਪਣਾ ਇੱਥੋਂ ਨੇੜੇ ਨਹੀਂ ਜਾਂਦਾ ਹੈਗਾ, ਦੂਰ ਨਹੀਂ ਜਾਂਦਾ ਹੈਗਾ, ਉਹ ਆਪਾਂ ਠੰਡਾ ਕਬੂਤਰ ਕਹਿੰਦੇ ਆ।
ਓਕੇ ਜੀ। ਹਾਂਜੀ। ਓਕੇ।
ਅਤੇ ਜਿਹੜਾ ਵੱਡਾ ਕਬੂਤਰ ਹੋਵੇ ਜਾਂ ਆਪਾਂ ਕਹਿੰਦੇ ਆ ਕੈੜਾ ਕਬੂਤਰ ਆ, ਉਹ ਫਿਰ ਵੱਡੇ ਪਿੰਡ 'ਤੇ ਛੁੱਟਦਾ ਵਾ, ਵੀ ਮਤਲਬ ਵੀ ਜਿੱਥੇ ਵੋਟ 3000 ਆ ਜਾਂ 4000 ਆ।
ਅੱਛਾ ਜੀ।
ਫਿਰ ਜਿਹੜਾ ਛੋਟੇ ਪਿੰਡ ਵਾਲੇ ਕਬੂਤਰ ਆ, ਉਹ ਫਿਰ ਛੋਟੇ ਪਿੰਡ 'ਤੇ ਛੁੱਟਦੇ ਆ, ਵੀ ਉਹ ਮਤਲਬ ਵੀ ਉਹਨਾਂ ਦੀ ਉੱਡਣ ਦੀ ਘੱਟ ਘੱਟ ਉੱਡਦੇ ਆ, ਮਤਲਬ ਉਹ ਵੀ ਹਾਂ ਘੱਟ ਲਾਮ ਨੂੰ ਘੱਟ ਉੱਡਦੇ ਆ ਉਹ, ਐਵੇਂ ਹੁੰਦਾ ਵਾ।
ਵਾਹ ਜੀ ਵਾਹ। ਓਕੇ। ਤੇ ਵਧੀਆ ਕਿਹੜੇ ਨੂੰ ਮੰਨਦੇ ਆ?
ਵਧੀਆ ਦਾ ਜਿਹੜਾ ਉਹੀ ਆ ਜੀ, ਜਿਹੜਾ ਸਾਰਿਆਂ ਦਾ ਸਿਰ ਫੜ ਕੇ ਉੱਡਦਾ ਤੇ ਸਾਰੇ ਬਿਠਾ ਕੇ ਬਹਿੰਦਾ, ਉਹ ਵਧੀਆ ਹੀ ਆ ਬਸ।
ਓਕੇ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਫਿਰ ਵੀ ਜਿੱਦਾਂ ਆਪਾਂ ਹੁਣ ਕੁੱਤਿਆਂ 'ਚ ਲਾ ਲਓ, ਬਰੀਡਿੰਗ ਉੱਦਾਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ।
ਮੇਰਾ ਬ੍ਰਦਰ ਜਰਮਨ ਸ਼ੈਫਰਡ ਰੱਖੇ ਹੋਏ ਆ, ਵੀ ਐਨ ਕੁੱਤੀ ਦਾ ਦੇਖਣਾ ਵੀ ਕੁੱਤੀ ਬਾਕੀ ਸਾਰਾ ਸਿਰਾ ਆ, ਵੀ ਇਹਦੀ ਲੈਂਥ ਥੋੜ੍ਹੀ ਜਿਹੀ ਘੱਟ ਗਈ ਜਾਂ ਇਹਦੀ ਅੱਖ ਲਾਈਟ ਆ, ਹਾਂ, ਵੀ ਐਂਗੂਲੇਸ਼ਨ ਥੋੜੀ ਵੀ ਲੱਤਾਂ ਇਹਦੀ ਮਜ਼ਬੂਤੀ ਘੱਟ ਆ ਤੇ ਉਹਦੇ 'ਚ ਮਜ਼ਬੂਤੀ ਪਾਉਣੀ ਆਪਾਂ, ਅੱਖਾਂ ਡਾਰਕ ਕਰਨੀਆਂ, ਵੀ ਉਹ ਚੀਜ਼ਾਂ ਦੇਖ ਕੇ ਵੀ ਬਰੀਕੀ 'ਚ ਜਾ ਕੇ ਬਰੀਡਿੰਗ ਕਰਦਾ ਬੰਦਾ।
ਹਾਂਜੀ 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 ਹਾਂਜੀ। ਹੂੰ ਹੂੰ ਹੂੰ। ਹਾਂ, ਵੀ ਜਾਂ ਟੇਲ ਛੋਟੀ ਆ, ਹਾਂ ਵੀ ਮਤਲਬ ਪਿੱਛੋਂ। ਹਾਂਜੀ, ਮੈਂ ਸਮਝ ਗਿਆ। ਹਾਂਜੀ ਹਾਂਜੀ। ਹੂੰ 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 ਹੂੰ। ਹਾਂ, ਮੈਂ ਸਮਝ ਗਿਆ। ਹਾਂਜੀ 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 ਹਾਂਜੀ।
ਤੇ ਕਬੂਤਰਾਂ 'ਚ ਵੀ ਇਹੀ ਆ ਵੀ ਵੀ ਐਨ ਪੂਰਾ ਦੇਖ।
ਆਈ ਆ ਵੀਰੇ, ਹਾਂਜੀ, ਆਈਂ ਦੇਖਣਾ ਪੈਂਦਾ ਸਾਰੀ। ਯਾਰ ਇਹ ਗੇਮ ਦਿਮਾਗ ਦੀ ਹੈ, ਜਿਹਦੇ ਕੋਲ ਦਿਮਾਗ ਨਹੀਂ, ਠੀਕ ਹੈ, ਜਿਹੜਾ ਮਿਹਨਤ ਨਹੀਂ ਕਰਦਾ, ਇਹ 'ਚ ਮਿਹਨਤ ਬਹੁਤ ਮੰਗਦੇ ਆ। ਇੱਥੇ ਕਬੂਤਰਬਾਜੀ ਦਾ ਹਿਸਾਬ ਕਿਤਾਬ ਹੋਰ ਆ ਵੀ ਘੱਟ ਮਿਹਨਤ ਕਰਨੀ ਪੈਂਦੀ ਹੈ ਇੱਥੇ।
ਅੱਛਾ
ਹੁਣ ਇੰਡੀਆ ਤਾਂ ਮਾੜੀ ਮਾੜੀ ਚੀਜ਼ ਦੇਖਣੀ ਪੈਂਦੀ ਹੈ ਵੀ ਇਹ ਗਰਮ ਨਾ ਹੋ ਜਾਵੇ, ਗਰਮ ਸਰਦ ਨਾ ਹੋ ਜਾਵੇ, ਹਨਾ।
ਅੱਛਾ,
ਬਹੁਤ ਇੱਥੇ ਜਾਣੀ ਇੱਥੇ ਸਹੀ ਆ ਕਬੂਤਰਬਾਜੀ ਕਰਨੀ, ਇੰਡੀਆ ਬਹੁਤ ਔਖੀ ਆ ਕਰਨੀ।
ਇੱਥੇ ਮਤਲਬ ਇੰਡੀਆ ਨਾਲੋਂ ਇੱਥੇ ਵਧੀਆ।
ਵਧੀਆ ਵਾ ਇੱਥੇ, ਮਿਹਨਤ ਘੱਟ ਕਰਨੀ ਪੈਂਦੀ ਆ।
ਓਕੇ
ਉੱਥੇ ਟਾਈਮ ਜ਼ਿਆਦਾ ਦੇਣਾ ਪੈਂਦਾ ਵੀ ਉੱਥੇ ਤਾਂ ਇੱਕ ਬੰਦਾ ਵਿਹਲਾ ਚਾਹੀਦਾ ਸਾਰਾ ਦਿਨ ਕਬੂਤਰ ਉਡਾਉਣ ਨੂੰ। ਇੱਥੇ ਤਾਂ ਲਾਏ ਹੁੰਦਾ ਵੀ ਮੌਸਮ ਵਧੀਆ ਵੀ ਕਬੂਤਰ ਗਰਮੀ ਗਰਮੀ ਗੁਰਮੀ ਨਹੀਂ ਕਬੂਤਰ ਦੇ ਅੰਦਰ ਪੈਂਦੀ।
ਓਕੇ ਓਕੇ ਜੀ,
ਕੋਲਡ ਵੈਦਰ ਆ, ਵੈਦਰ ਦਾ ਫਰਕ ਪੈ ਜਾਂਦਾ। ਹਾਂਜੀ
ਓਕੇ। ਵੀ ਵੈਦਰ ਕਰਕੇ ਮਤਲਬ ਡਾਰੀ ਵੀ ਇੱਥੇ ਵੱਧ ਹੋਊ ਕਬੂਤਰਾਂ ਦੀ।
ਹਾਂਜੀ ਹਾਂਜੀ। ਉੜਦੇ ਵੱਧ ਜਿਹੜੇ ਇੰਡੀਆ ਤੋਂ ਆਏ ਉਹ ਕਬੂਤਰ ਤਾਂ ਇੱਥੇ ਊਂ ਹੀ ਉੜ ਜਾਂਦੇ ਦਿਨ ਭਰ ਤਾਂ ਉਹ।
ਅੱਛਾ ਜੀ, ਓਕੇ, ਬਸ ਠੀਕ ਆ।
ਹਾਂਜੀ ਹਾਂਜੀ ਹਾਂਜੀ। ਆਹ ਫਰਕ ਪੈ ਜਾਂਦਾ।
ਕੋਈ ਹੋਰ ਗੱਲ ਦੱਸਣਾ ਚਾਹੋ ਜਿਹੜੀ ਮੈਂ ਨਹੀਂ ਪੁੱਛੀ?
ਨਹੀਂ ਬਸ ਇਹ ਬਹੁਤ ਬਹੁਤ ਵਧੀਆ ਗੇਮ ਆ, ਹਨਾ।
ਹਾਂਜੀ ਹਾਂ,
ਅਤੇ ਸਾਰੇ ਜਾਣੇ ਮੈਂ ਤਾਂ ਕਹਿਣਾ ਵੀ ਹਾਂ ਵਧੀਆ ਤਰੀਕੇ ਨਾਲ ਇਹਨੂੰ ਕਰੋ, ਠੀਕ ਆ। ਕੋਈ ਰੋਂਡੀ ਨਹੀਂ ਹੈ ਨਾ, ਜਿਹੜੀ ਜਿੱਤ ਆ ਉਹਨੂੰ ਜਿੱਤ ਮੰਗੋ, ਜਿਹੜੀ ਹਾਰ ਆ ਹਾਰ ਨੂੰ ਹਾਰ ਕਬੂਲੋ, ਠੀਕ ਆ।
ਹਾਂਜੀ।
ਵੀ ਅੱਜ ਅਸੀਂ ਹਾਰ ਗਏ ਤਾਂ ਹਾਰ ਗਏ, ਆਹ ਕੰਮ ਨਹੀਂ ਵੀ ਹਾਂ ਕਾਪੀ ਵਾਲਿਆਂ ਨਾਲ ਲੜੀ ਜਾਓ ਜਾਂ ਕੁਛ ਵੀ ਆ, ਹੈ ਨਾ। ਉਹ ਇੱਕ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ, ਮੇਨ ਇਹ ਹੈਗੀ ਆ ਗੇਮ ਨੂੰ ਗੇਮ ਦੇ ਹਿਸਾਬ ਨਾਲ, ਆਪਾਂ ਲਾਲਚ ਦੇ ਹਿਸਾਬ ਨਾਲ ਨਹੀਂ ਖਰਾਬ ਕਰ ਸਕਦੇ।
ਹਾਂਜੀ ਹਾਂਜੀ ਹਾਂਜੀ।
ਇਹਦਾ ਸਵਾਦ ਲੈਣ ਦਾ ਇੱਕ ਹਿਸਾਬ ਦਾ, ਹੁਣ ਇੰਨੇ ਬੰਦੇ ਇਕੱਠੇ ਹੋਏ ਆਪਸ 'ਚ ਪਿਆਰੇ ਚਾਹੀਦਾ ਇੱਕ ਹਿਸਾਬ ਦਾ।
ਹਾਂਜੀ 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 ਹਾਂਜੀ। ਨਹੀਂ ਸਹੀ ਆ, ਸਹੀ ਆ। ਹਾਂਜੀ ਹਾਂਜੀ, ਇਹਨਾਂ ਨੂੰ ਸ਼ੌਂਕ ਆ ਸਾਰਿਆਂ ਨੂੰ, ਕਿਉਂ ਇਨਕਮ ਦਾ ਤਾਂ ਕੋਈ ਸੋਰਸ ਹੈ ਨਹੀਂ, ਸਾਰੇ ਹੋਰ ਨਾ ਹੋਰ ਕੋਈ ਨਾ ਕੋਈ ਕੰਮ ਤਾਂ ਕਰਦੇ ਹੀ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਇੱਕ ਹਿਸਾਬ ਦਾ ਆਪਣਾ ਰਿਲੈਕਸ ਕਰਨ ਨੂੰ ਲਾ ਲਓ ਦਿਮਾਗ ਪੂਰਾ।
ਹਾਂਜੀ ਹਾਂਜੀ, ਆਹ ਚੱਕਰ ਆ। ਹਾਂਜੀ ਹਾਂਜੀ ਹਾਂਜੀ, ਬਸ ਇੱਕ ਇੰਜੋਇਮੈਂਟ ਆ ਇਹ 'ਚ। ਹਾਂਜੀ ਹਾਂਜੀ।
ਬਸ ਜੀ ਬਸ। ਤੇ ਹੁਣ ਜੇ ਆਪਾਂ ਕਹਿ ਲਈਏ ਇੰਡੀਆ ਤੁਸੀਂ ਪੁਰਾਣੇ ਰੱਖੇ ਵੇ ਆ, ਬਾਪੂ ਉਹਨਾਂ ਨੇ ਰੱਖੇ ਵੇ ਸੀਗੇ, ਕੋਈ ਇਹੀ ਜੀ ਵੀ ਬਾਕੀ ਤਾਂ ਵੀਡੀਓ ਲੰਬੀ ਹੋ ਜੂਗੀ, ਕੋਈ ਇਹੀ ਜੀ ਬਾਜੀ ਦੱਸੋ ਵੀ ਕੋਈ ਯਾਦਗਾਰ ਬਾਜੀ ਹੋਵੇ, ਵੀ ਐਨ ਪੂਰਾ ਪੇਚਾ ਪੈ ਗਈ ਕੰਮ ਬਣਿਆ ਹੋਵੇ।
ਹਾਂਜੀ ਹਾਂਜੀ। ਹਾਂਜੀ। ਹੂੰ।
ਜਿੱਤੀਆਂ ਤਾਂ ਬਹੁਤ ਹੋਣਗੀਆਂ ਬਾਜੀਆਂ।
ਹਾਂਜੀ ਹਾਂਜੀ ਹਾਂਜੀ, ਆਪਾਂ ਜਿੱਤਦੇ ਹਾਂ। ਹਾਂਜੀ ਬਾਈ।
ਹਾਂ, ਵੀ ਕੋਈ ਇਹੀ ਜੀ ਯਾਦਗਾਰ ਬਾਜੀ ਹੋਵੇ ਵੀ।
ਐਤਕੀ ਹੋਈ ਸੀਗੀ ਆਪਣੇ ਮਾਦਪੁਰ ਪਿੰਡ ਆ ਬਾਜੀ ਹੋਈ ਸੀ ਉੱਥੇ, ਕਬੂਤਰ ਛੁੱਟੇ ਸੀ 42 ਕੁ, 2200 ਮੁੱਢ ਨੂੰ ਛੁੱਟੇ ਸੀ।
ਅੱਛਾ, ਹਾਂਜੀ
ਅਤੇ 2:30 ਵਜੇ ਮਤਲਬ ਵੀ 7 ਕਬੂਤਰ ਫਿਰਦੇ ਸੀਗੇ, ਹੈ ਨਾ। ਗਰਮੀ ਬਾਹਲੀ ਸੀਗੀ, ਤੁਹਾਨੂੰ ਪਤਾ ਗਰਮੀ ਉੱਥੇ 43 43 ਡਿਗਰੀ ਹੁੰਦਾ, ਹੈ ਨਾ।
ਹਾਂਜੀ
ਅਤੇ ਚੱਲ ਆਪਣੇ ਭਰਾ ਇਹ ਬਾਜੀ ਕਰਾਉਂਦੇ ਆ ਉੱਥੇ, ਅਤੇ ਵੰਡਣ ਨੂੰ ਕਹਿੰਦੇ ਸੀਗੇ, ਹੈ ਨਾ, ਵਧੀਆ ਸਟਾਰ ਪਲੇਅਰ ਸੀ, ਚੱਲ ਆਪਾਂ ਨਾਂ ਤਾਂ ਕਾਹਨੂੰ ਲੈਣਾ।
ਹਾਂਜੀ।
ਅਤੇ ਸਾਡੇ ਬਾਪੂ ਨੇ ਦੋ ਵਾਰ ਦੇ ਡੈਡੀ ਕੋਲ ਆਏ, ਡੈਡੀ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਵੰਡਣੀ, ਹੈ ਨਾ। ਚੱਲ ਵਿੱਚ ਬਹੁਤ ਸੀਗੇ ਜਾਣ ਪਛਾਣ ਦੇ, ਚੱਲ ਫਿਰ ਡੈਡੀ ਨੇ ਵੰਡ ਲਈ।
ਅੱਛਾ,
ਆਪਣਾ ਕਬੂਤਰ ਉੱਥੇ ਦੂਜਾ ਨੰਬਰ ਕਰ ਗਿਆ ਸੀਗਾ।
ਓਕੇ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਪੂ ਦਾ ਨਾਂ ਕੀ ਆ ਵੈਸੇ?
ਬਹਾਦਰ ਸਿੰਘ ਰੋਲੇ।
ਮੇਨ ਪਛਾਣਦੇ ਹੋਵੋਗੇ ਸ਼ਿਕਾਰੀ ਬੰਦੇ ਦਾ ਉੱਥੇ ਦੇ।
ਹਾਂਜੀ ਹਾਂਜੀ, ਸਾਰੇ ਜਾਣਦੇ ਆ ਡੈਡੀ ਨੂੰ ਤਾਂ, ਡੈਡੀ ਨੂੰ ਪਹਿਲਾਂ ਬਠਿੰਡੇ ਬਠੁੰਡੇ ਬਹੁਤ ਜਾ ਕੇ ਆਏ ਆ, ਹਨਾ।
ਅੱਛਾ ਜੀ, ਅੱਛਾ, ਓਕੇ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਲੱਗਿਆ ਜੀ ਮਿਲ ਕੇ, ਧੰਨਵਾਦ ਜੀ।
ਹਾਂਜੀ ਹਾਂਜੀ। ਨਹੀਂ Thank you. ਹਾਂਜੀ ਵੀਰੇ।
ਓਕੇ ਜੀ, thank you ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ? ਬਹੁਤ ਵਧੀਆ ਜੀ, ਤੁਸੀਂ ਦੱਸੋ ਬਾਈ।
ਬਸ ਵਧੀਆ ਜੀ, ਵਧੀਆ। ਤੇ ਬਾਈ ਜੀ ਥੋੜਾ ਜਿਹਾ ਆਪਣੇ ਦੇਖਣ ਵਾਲਿਆਂ ਨੂੰ ਇੰਟਰੋਡਕਸ਼ਨ ਦੇ ਦੂੰਗੇ ਜੀ ਆਪਣੀ?
ਹਾਂਜੀ ਹਾਂਜੀ, ਮੇਰਾ ਨਾਮ ਵੀਰੇ ਹੈ ਜਸਵਿੰਦਰ ਆ, ਪਰ ਜੋਨੀ ਦੇ ਨਾਂ ਤੇ ਸਾਰੇ ਇੱਥੇ ਜਾਣਦੇ ਆ।
ਓਕੇ ਜੀ, ਓਕੇ।
ਹਾਂਜੀ ਹਾਂਜੀ, ਤੇ ਵਾਹਵਾ ਟਾਈਮ ਹੋ ਗਿਆ ਇੱਥੇ ਕਬੂਤਰ ਰੱਖਿਆ ਨੂੰ, ਹੋ ਗਏ 5-6 ਸਾਲ।
ਅੱਛਾ ਜੀ।
ਪਹਿਲੋਂ ਮੁੰਡੇ ਹੋਰ ਫਰੈਂਡਾਂ ਨਾਲ 2 ਸਾਲ ਹੋ ਗਏ ਹੁਣ ਘਰੇ ਰੱਖੇ ਹੋਏ ਆ।
ਅੱਛਾ ਜੀ।
ਹਾਂ।
ਵੀ ਪਹਿਲਾਂ ਕਿਸੇ ਹੋਰ ਕੋਲ ਰੱਖ ਕੇ?
ਹਾਂ, ਉਹ ਮੁੰਡੇ ਫਰੈਂਡ ਹੀ ਆ, ਪਹਿਲਾਂ ਉਹਨਾਂ ਨਾਲ ਹੁੰਦਾ ਸੀ, ਫਿਰ ਉਹ 2 ਸਾਲ ਤੋਂ ਹੁਣ ਘਰੇ ਰੱਖ ਲਏ।
ਓਕੇ ਜੀ। ਓਕੇ ਜੀ, ਓਕੇ।
ਹਾਂ।
ਤੇ ਇੰਡੀਆ ਤੋਂ ਹੀ ਸ਼ੌਂਕ ਆ ਜੀ ਆਪਾਂ ਨੂੰ ਵੀ?
ਹਾਂਜੀ, ਇੰਡੀਆ ਤੋਂ ਹੀ ਸ਼ੌਂਕ ਆ ਬਾਈ।
ਪਹਿਲਾਂ ਉੱਥੇ ਵੀ ਬਾਜੀਆਂ ਛੱਡੀਆਂ?
ਹਾਂ, ਪਹਿਲਾਂ ਇੰਡੀਆ ਵੀ ਬਾਜ਼ੀਆਂ ਛੱਡੀਆਂ।
ਹਾਂਜੀ।
ਤੇ ਮੇਰਾ ਡਿਸਟ੍ਰਿਕਟ ਲੁਧਿਆਣਾ ਵਾ, ਪਿੰਡ ਮੇਰਾ ਹੈਗਾ ਤੋਥੜ।
ਅੱਛਾ ਜੀ। ਅੱਛਾ ਜੀ।
ਹਾਂ।
ਤੇ ਉੱਥੇ ਵੀ ਮਤਲਬ ਜੇ ਆਪਾਂ ਹਿਸਾਬ ਲਾਈਏ, ਉੱਥੇ ਦੀ ਬਾਜੀਆਂ ਤੇ ਇੱਥੇ ਦੀ ਬਾਜੀਆਂ ਦਾ ਕੀ ਫਰਕ ਆ ਜੀ?
ਉੱਥੇ ਦੀਆਂ ਬਾਜ਼ੀਆਂ ਜਿਸ ਟਾਈਮ ਮੈਂ ਤੁਹਾਨੂੰ ਗੱਲ ਕਰਦਾ, ਮੈਂ ਕਰਦਾ 97 98 ਦੀ ਗੱਲ ਹੈ ਨਾ, ਉਦੋਂ ਦਾ ਬਾਜ਼ੀਆਂ ਹੁੰਦੀਆਂ ਸੀ ਵੀ 12 ਕੁ ਵਜੇ ਵੀ ਮੁੱਕ ਜਾਂਦੀ ਸੀਗੀ ਬਾਜ਼ੀ।
ਅੱਛਾ ਜੀ।
ਬਹੁਤ ਤੋਂ ਬਹੁਤ ਵਧੀਆ ਬਾਜ਼ੀ ਜਾਂਦੀ ਸੀ 2 ਕੁ ਵਜੇ ਨੂੰ, 3 ਵਜੇ ਨੂੰ।
ਅੱਛਾ ਜੀ। ਓਕੇ ਜੀ। ਨਹੀਂ, ਉਸ ਟਾਈਮ ਗਰਮੀ ਦਾ ਜ਼ਿਆਦਾ ਚੱਕਰ?
100 ਗਰਮੀ ਬਹੁਤ ਜ਼ਿਆਦਾ ਹੁੰਦੀ ਸੀ, ਲੋ ਵਗਦੀ ਹੁੰਦੀ ਸੀ।
ਅੱਛਾ। ਓਕੇ ਜੀ, ਓਕੇ।
ਹਾਂ, 2 ਕੁ ਵਜੇ ਨੂੰ ਕਈ ਵਾਰੀ ਤਾਂ ਸਾਰੀ ਬਾਜ਼ੀ, ਕਈ ਵਾਰੀ 11 ਵਜੇ ਹੀ ਖਤਮ ਹੋ ਜਾਂਦੀ ਹੁੰਦੀ ਸੀ।
ਵਾਹ ਜੀ ਵਾਹ।
ਹਾਂ।
ਦਾਅ ਪੇਚ ਦਾ ਵੀ ਕਹਿ ਸਕਦੇ ਹਾਂ ਵੀ ਹੁਣ ਨੁਕਤੇ ਵੱਧ ਆ ਗਏ ਬੰਦਿਆਂ ਨੂੰ ਜਾਂ ਬਰੀਡ ਸੁਧਾਰ ਕਰ ਲਿਆ, ਇੱਕ ਵੈਦਰ ਦਾ ਹੀ ਆਪਾਂ ਕਹਿ ਸਕਦੇ ਹਾਂ।
ਹਾਂ, ਨਹੀਂ, ਹੁਣ ਨੁਕਤੇ ਵੀ ਲੋਕਾਂ ਕੋਲੇ ਬਹੁਤ ਆ ਗਏ ਤੇ ਬਰੀਡ ਦਾ ਸੁਧਾਰ ਵੀ ਹੋ ਗਿਆ। ਜਿਉਂ-ਜਿਉਂ ਟੈਕਨੋਲੋਜੀ ਵਧੀ ਗਈ, ਤਿਉਂ ਤਿਉਂ ਜਿਵੇਂ ਹੁਣ ਬਾਹਲੇ ਲੋਕੀ ਆ ਟੈਕਨੋਲੋਜੀ ਦੇ ਹਿਸਾਬ ਨਾਲ YouTube ਤੇ ਕੀ ਕੁਛ ਪਿਆ ਨਾ, ਥੋੜ੍ਹਾ ਥੋੜ੍ਹਾ ਆਪਦੇ ਗੇਮ ਦੇ ਵਿੱਚ ਵੀ ਬੰਦੇ ਸੁਧਾਰ ਕਰਦੇ ਗਏ, ਉਹਦੇ ਕਰਕੇ ਫਿਰ ਟਾਈਮ ਵੀ ਵਧਣ ਲੱਗ ਗਿਆ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਓਕੇ ਜੀ, ਓਕੇ। ਓਕੇ ਜੀ, ਓਕੇ।
ਹਾਂ।
ਤੇ ਹੁਣ ਜੇ ਆਪਾਂ ਉੱਥੇ ਦਾ ਹਿਸਾਬ ਲਾਈਏ, ਉੱਥੇ ਹੈਗੀ ਗਰਮੀ ਜ਼ਿਆਦਾ, ਲੂ ਚੱਲਦੀ ਆ ਹਨਾ?
ਹੂੰ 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 ਨਹੀਂ, ਲੋ ਨਹੀਂ ਚੱਲਦੀ।
ਇੱਥੇ ਗਰਮੀ ਤਾਂ ਪੈਂਦੀ ਆ ਪਰ ਲੂ ਨਹੀਂ ਚੱਲਦੀ ਹੈ ਨਾ ਜੀ? ਹਾਂ, ਫਿਰ ਇੱਥੇ ਕਬੂਤਰ ਮਤਲਬ ਜ਼ਿਆਦਾ ਉੱਡ ਲੈਂਦੇ ਆ ਜੀ, ਉਹ ਚੀਜ਼ ਦਾ ਫਾਇਦਾ ਆ ਜਾਂ ਕਬੂਤਰਾਂ ਨੂੰ ਮਤਲਬ ਕਿ ਵੱਧ ਗਰਮੀ 'ਚ ਜ਼ਿਆਦਾ ਉਹ ਕਰਦੇ ਆ ਕਬੂਤਰ?
ਹਾਂ, ਨਹੀਂ, ਇੱਥੇ ਕਬੂਤਰਾਂ ਦੀ ਉਡਾਨ ਜ਼ਿਆਦਾ ਹੋ ਜਾਂਦੀ ਆ। ਆਫ ਕੋਰਸ ਉਹ ਵੀ ਇੱਥੇ 15 ਘੰਟੇ ਦੀ ਵਾਰੀ ਚੱਲੀ ਜਾਂਦੀ ਆ, ਕਿਉਂਕਿ ਜਿਹੜੀ ਇੱਥੇ ਗਰਮੀ ਆ ਇਹ ਡਿਫਰੈਂਟ ਤਰ੍ਹਾਂ ਦੀ ਗਰਮੀ ਆ।
ਹਾਂਜੀ
ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਅੱਜ ਟੈਂਪਰੇਚਰ 28 ਟੈਂਪਰੇਚਰ ਆ, ਪਰ ਫੀਲ ਲਾਈਕ ਕਹਿੰਦੇ 32 ਆ ਨਾ, ਪਰ ਜਿਹੜਾ ਅਸਲੀ ਟੈਂਪਰੇਚਰ ਆ ਉਹ 28 ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਓ
ਉੱਪਰਲਾ ਆਹ ਕਬੂਤਰ ਨੇ ਤਾਂ ਉੱਪਰ ਉੱਡਣਾ, ਰਾਈਟ?
ਹਾਂਜੀ ਹਾਂਜੀ।
ਉਹਨੇ ਉੱਪਰ, ਜਦੋਂ ਆਪਾਂ ਗਰਾਊਂਡ ਲੈਵਲ ਤੇ ਦੇਖਦੇ ਹਾਂ, ਆਪਾਂ ਫੀਲ ਕਰਦੇ ਆ 32 ਆ, ਪਰ ਐਕਚੁਅਲੀ ਟਾਈਮ ਜਿਹੜਾ ਉਹ ਹੁੰਦਾ ਉਹ 28 ਹੀ ਹੁੰਦਾ ਵਾ।
ਅੱਛਾ ਜੀ।
ਆਪਾਂ ਫੀਲ ਲਾਈਕ ਨਹੀਂ, ਆਪਾਂ ਜਿਹੜਾ ਆਪਾਂ ਨੂੰ ਫੀਲ ਹੁੰਦਾ ਉਹ ਆਪਾਂ, ਕਿਉਂਕਿ ਇੱਥੇ ਹਵਾ ਦੇ ਵਿੱਚ ਹਮੇਸ਼ਾ ਨਮੀ ਰਹਿੰਦੀ ਆ, ਉਹਦੇ ਨਾਲ ਥੋੜੀ ਵੀ ਕਬੂਤਰਾਂ ਨੂੰ ਉਡਾਨ ਵੱਡੀ ਹੋ ਜਾਂਦੀ ਉਹਨਾਂ ਦੀ।
ਓਕੇ ਜੀ, ਓਕੇ। ਹਾਂਜੀ ਹਾਂਜੀ। ਓਕੇ ਜੀ, ਓਕੇ। ਓਕੇ ਜੀ, ਓਕੇ।
ਹਾਂ, ਉਡਾਰੀ ਵੱਡੀ ਹੋ ਜਾਂਦੀ।
ਵੀ ਡਾਰੀ ਵੱਡੀ ਲਾਉਂਦੇ ਆ।
ਹਾਂਜੀ।
ਤੇ ਇੱਥੇ ਵੈਸੇ ਨੋਰਮਲ ਜਦੋਂ ਬਾਜੀ ਹੁੰਦੀ ਆ, ਕਿੰਨੇ ਕੁ ਵਜੇ ਛੱਡ ਕੇ ਕਿੰਨੇ ਕੁ ਵਜੇ ਤੱਕ ਲਾ ਲੈਂਦੇ ਆ ਕਬੂਤਰ ਜੀ?
ਜੇ ਤਾਂ ਇੱਕ ਦਿਨ ਦੀ ਬਾਜੀ ਹੁੰਦੀ ਆ, ਉਹ ਤਾਂ ਅਰਾਊਂਡ 5:30 ਛੱਡ ਦਈਦੀ ਆ ਤੇ ਸ਼ਾਮ ਨੂੰ 9 ਵਜੇ ਤੱਕ ਵੀ, 8:30 ਤੱਕ ਵੀ, ਅੰਟਿਲ ਵੀ ਜੇ ਬੱਦਲ ਹੋ ਗਏ ਜਾਂ ਕਬੂਤਰਾਂ ਦੇ ਰੰਗ ਨਹੀਂ ਇਹ ਕਲੀਅਰ ਹੁੰਦੇਗੇ, ਫੇਰ ਕਹਿ ਦਈਦਾ ਵੀ ਉਹਨਾਂ ਟਾਈਮ ਚਲੋ ਵੀ ਸਾਰਿਆਂ ਦੀ ਸਾਂਝੀ ਆ ਜਿੰਨੇ ਰਹਿ ਗਏ ਹਨਾ, ਨਹੀਂ ਤਾਂ 9 ਕੁ ਵਜੇ ਤੱਕ ਹੀ ਚੱਲੀ ਜਾਂਦੀ ਆ।
ਹਾਂਜੀ। ਓਕੇ ਜੀ। ਹਾਂਜੀ ਹਾਂਜੀ। ਓਕੇ। ਓਕੇ ਜੀ, ਓਕੇ।
ਹਾਂ, ਆਲਮੋਸਟ ਤੁਸੀਂ ਲਾ ਲਓ ਵੀ 15-16 ਘੰਟੇ ਹੋ ਜਾਂਦੀ ਆ ਕਬੂਤਰਾਂ ਨਾਲ।
ਵਾਹ ਜੀ ਵਾਹ।
ਹਾਂ,
ਤੇ ਦੂਸਰ 'ਚ ਵੀ ਦੂਸਰ 'ਚ ਕਿੰਨਾ ਕੁ ਟਾਈਮ ਲਾ ਦਿੰਦੇ ਆ ਜੀ? ਮਤਲਬ ਅੱਜ ਕਬੂਤਰ ਤੁਸੀਂ ਛੱਡ ਤੇ 5:30 ਹੈ ਨਾ?
5:30 ਛੱਡੇ, ਹਾਂਜੀ, 5:30।
5:30 ਛੱਡੇ ਆ, ਹੁਣ ਤੁਹਾਨੂੰ ਕੀ ਅੰਦਾਜ਼ਾ ਲੱਗਦਾ ਵੀ ਕਿੰਨੇ ਕੁ ਵਜੇ ਬਹਿੰਦੇ ਆ?
ਹਾਂ, ਇਹ 6 ਵਜੇ ਨੂੰ ਅਸੀਂ ਕਹਿ ਦਾਂਗੇ ਵੀ ਜਿੰਨੇ ਕਬੂਤਰ ਸਾਡੀ ਨਿਗਾਹ 'ਚ ਹੋਏ ਵੀ ਫਿਰਦੇ ਆ ਸਾਰੇ ਹਨਾ, 6 ਵਜੇ ਨੂੰ ਢਾਂਗੀਆਂ ਲਵਾ ਦਾਂਗੇ।
ਹਾਂਜੀ। ਉਹ ਮਤਲਬ ਇੱਥੇ ਹੀ ਬਹਿ ਜੂਗੇ ਕਬੂਤਰ? ਕਿਉਂਕਿ ਮੈਂ ਕਬੂਤਰ ਕਦੇ ਰੱਖੇ ਨਹੀਂ।
ਹਾਂ, ਇੱਥੇ ਨਹੀਂ, ਕਬੂਤਰ ਬਹਿ ਜਾਣਗੇ ਕੁਛ ਕੁ, ਕਈ ਵਾਰੀ ਕਬੂਤਰ ਤਕਲੀਫ ਕਰਦੇ ਆ, ਫਿਰ ਉਹਨਾਂ ਨੂੰ ਟਾਈਮ ਦੇ ਦਿੰਦੇ ਆ ਵੀ ਜਿੰਨੇ ਕਬੂਤਰ ਅੱਜ ਸ਼ਾਮ ਨੂੰ ਫੜੇ ਗਏ, ਮੋਹਰ ਲਾ ਦਈਦੀ ਆ ਉਹਨਾਂ ਦੇ ਵੀ ਓਕੇ ਤੁਸੀਂ ਲੈ ਜਾਓ ਹਨਾ।
ਹਾਂ ਹਾਂਜੀ।
ਕਈ ਕਬੂਤਰ ਹੁੰਦੇ ਆ ਵੀ ਰਾਤ ਨੂੰ ਨਹੀਂ ਫੜੇ ਗਏ, ਫਿਰ ਉਹਨਾਂ ਨੂੰ ਸਵੇਰੇ ਐਕਸਟਰਾ ਟਾਈਮ ਦੇ ਦਈਦਾ, ਕਿਉਂਕਿ ਸਵੇਰ ਦੀ ਬਾਜੀ ਆ, ਉਹ ਸਵੇਰੇ 8 ਵਜੇ ਸ਼ੁਰੂ ਕਰਾਂਗੇ ਅਸੀਂ।
ਓਕੇ ਜੀ।
ਜੇ ਉਹਨਾਂ ਨੇ ਕਿਸੇ ਨੇ ਆ ਕੇ ਕਬੂਤਰ ਆਪਦਾ ਫੜ ਲਿਆ, ਠੀਕ ਆ, ਜਿੰਨੇ ਵਜੇ 8 ਵਜੇ ਤੀਕ ਉਹ ਟਾਂਗੀਆਂ ਲਾ ਸਕਦੇ ਆ, ਫਟਾਫਟ ਫੜ ਸਕਦੇ ਆ ਨਾ।
ਹਾਂਜੀ।
8 ਵਜੇ ਤੋਂ ਬਾਅਦ ਫਿਰ ਕੋਈ ਟਾਂਗੀ ਨਹੀਂ ਲੱਗਣੀ। ਜਿਹਦਾ ਕਬੂਤਰ ਸਵੇਰੇ ਫੜਿਆ ਵੀ ਗਿਆ, ਉਹਨੂੰ 1 ਘੰਟਾ ਐਕਸਟਰਾ ਦੇ ਦਿੰਦੇ ਆ ਵੀ ਓਕੇ ਤੈਨੂੰ 1 ਘੰਟਾ ਐਕਸਟਰਾ ਦੇ ਦਿੱਤਾ, ਤੂੰ 9 ਵਜੇ ਫਲਾਈ ਕਰ ਸਕਦਾ ਉਹਨੂੰ।
ਓਕੇ। ਓਕੇ ਜੀ, ਓਕੇ। ਵੀ ਆਪਣਾ ਜੋ ਵੀ ਸੌਦਾ ਪੱਤਾ ਦੇਣਾ ਵੀ ਦੇ ਲੈਣੇ, ਵੀ ਫਿਰ ਛੱਡ ਦੀ।
ਹਾਂ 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 ਜੀ, ਦੇ ਲਓ, ਫੇਰ ਛੱਡ ਦਿਓ।
ਫਿਰ ਉਹੀ ਟਾਈਮਿੰਗ ਉਹਦੀ ਐਡਜਸਟ ਕਰਦੇ ਆ ਵੀ ਅੱਗੇ।
ਨਹੀਂ, ਉਹਨੂੰ ਇਹ ਕਹਦੇ ਵੀ 1 ਘੰਟਾ ਉਹਨੂੰ ਫੇਵਰ ਮਿਲ ਜਾਂਦੀ ਹੈ ਵੀ ਉਹ ਰਾਤ ਨੂੰ ਫੜਿਆ ਨਹੀਂ ਗਿਆ ਗਾ।
ਅੱਛਾ। ਓਕੇ ਜੀ, ਓਕੇ।
ਹਾਂ, ਫਾਇਦਾ ਉਹਦੇ ਵਾਸਤੇ ਆ।
ਫਾਇਦਾ ਹੀ ਆ ਉਹਦੇ ਵਾ। ਓਕੇ ਜੀ। ਪਰ ਫਾਇਦਾ ਵੀ ਕਾਹਦਾ, ਇੱਕ ਤਾਂ ਪਹਿਲਾਂ ਫੜਿਆ ਗਿਆ, ਉਹਨੂੰ ਸਾਂਭਣਾ ਵਧੀਆ ਆਪਾਂ ਨੇ, ਉਹ ਬਾਹਰ ਰਿਹਾ, ਉਹਦੀ ਸਾਂਭ ਸੰਭਾਈ।
ਸਾਮ ਕਈ ਹਾਂ, ਉਹਨੂੰ ਸਾਂਭਣਾ ਵਧੀਆ, ਪਰ ਉਹ ਕਈ ਵਾਰੀ ਕਬੂਤਰ ਉੱਡ ਜਾਂਦੇ। ਜਿਵੇਂ ਲਾਸਟ ਵੀਕ ਬਾਜੀ ਸੀਗੀ, ਇੱਥੇ ਮੁੰਡੇ ਨੇ, ਉਹਨੇ ਗੁਰਵਿੰਦਰ ਨੇ ਸਾਂਭ ਕੇ ਛੱਡਿਆ ਸੀ। ਉਹਨੇ ਸਵੇਰੇ ਕਬੂਤਰ ਫੜਿਆ ਸੀ ਉਹ, ਪਰ ਉਹਨੇ ਘੰਟੇ ਦੇ ਵਿੱਚ ਸਾਂਭ ਕੇ ਛੱਡਤਾ।
ਹਾਂਜੀ।
ਉਹ ਸ਼ਾਮ ਨੂੰ ਕਬੂਤਰ ਸ਼ਾਮਲ ਹੋ ਗਿਆ ਬਾਜੀ 'ਚ, ਉਹ ਵਿਨ ਹੋ ਗਿਆ ਸੀ।
ਵਾਹ ਜੀ, ਵਾਹ ਜੀ ਵਾਹ।
ਹਾਂ ਹਾਂ, ਹੋ ਜਾਂਦੇ ਆ ਕਈ ਵਾਰੀ ਕਬੂਤਰ ਮਾੜਾ ਮੋਟਾ, ਬੰਦੇ ਸ਼ਿਕਾਰੀ ਜਿਹੜੇ ਹੈਗੇ ਕਰ ਲੈਂਦੇ ਆ।
ਓਕੇ ਜੀ, ਓਕੇ। ਓਕੇ ਜੀ, ਓਕੇ। ਤੇ
ਤਾਂ ਮੇਰਾ ਵੈਸੇ ਮੇਰਾ ਉਸਤਾਦ ਪਾਕਿਸਤਾਨ ਤੋਂ ਆ, ਅਲੀ ਇਮਰਾਨ ਆ ਉਹਦਾ ਨਾਂ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਅਲੀ ਇਮਰਾਨ ਆ, YouTube ਉਹਦਾ ਵੀ ਚੈਨਲ ਹੈਗਾ ਵਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਜੋ ਵੀ ਮੇਰੇ ਕੋਲ ਹੈਗਾ ਮੈਂ ਤਾਂ ਸਾਰਾ ਉਹ ਤੋਂ ਹੀ ਸਿੱਖਿਆ, ਆਪਾਂ ਉਹਦੇ ਨਾਲ ਹੀ ਜੁੜੇ ਹੋਏ ਆ।
ਓਕੇ ਜੀ।
ਹੋ ਗਏ 2 ਸਾਲ ਉਹਨਾਂ ਨਾਲ ਜੁੜੇ।
ਉਹ ਉਧਰ ਕਿੱਦਾਂ ਲਿੰਕ ਬਣਿਆ ਵੀ ਉਸਤਾਦੀ?
ਉਧਰ ਬਸ ਐਜ਼ ਏ YouTube ਤੋਂ ਉੱਪਰੋਂ ਆਪਾਂ ਉਹਨਾਂ ਨਾਲ ਲਿੰਕ ਕਰ ਲਿਆ ਹਨਾ, ਚਲੋ ਵਧੀਆ ਫਰੈਂਡਸ਼ਿਪ ਉਹਨਾਂ ਨਾਲ ਹੋ ਗਈ।
ਹਾਂਜੀ ਹਾਂਜੀ।
ਹੁਣ ਤਾਂ ਐਜ਼ ਹਰ ਰੋਜ਼ ਅਸੀਂ ਗੱਲ ਕਰਦੇ ਆਏ ਵੀ ਐਵਰੀ ਡੇ ਗੱਲ ਕਰਦੇ ਆ, ਉਸ ਭਰਾ ਵਾਂਗੂ ਪਿਆਰ ਬਣਿਆ ਹੋਇਆ ਵਾ।
ਅੱਛਾ। ਵਾਹ ਜੀ ਵਾਹ।
ਹਾਂ,
ਨਹੀਂ, ਪਾਕਿਸਤਾਨ ਵਾਲਿਆਂ ਦੀ ਗੇਮ ਦਾ ਕੋਈ ਫਰਕ ਹੈ ਜੀ ਵੀ ਆ ਮਸਾਲੇ ਮਸੂਲੇ ਕੋਈ ਜਿਹੜੇ ਦਾ ਪੇਚ ਤੁਸੀਂ ਲਾ?
ਉਹ ਗੇਮ ਤਾਂ ਭਾਜੀ ਹਰ ਇੱਕ ਦਾ ਫਰਕ ਹੁੰਦਾ ਵਾ ਹਨਾ, ਹਰ ਇੱਕ ਦੀ ਗੇਮ ਦਾ ਕੋਈ ਨਾ ਕੋਈ ਫਰਕ ਹੁੰਦਾ ਹੀ ਆ।
ਅੱਛਾ ਜੀ। ਵੀ ਹਰ ਦੂਜੇ ਬੰਦੇ ਦਾ ਵੀ ਭਸਮ ਰਲਾਉਣ ਦਾ ਉਹ ਹੁੰਦਾ ਜੋ ਵੀ ਤੁਸੀਂ ਦਿੰਦੇ ਆ।
ਹਾਂ ਹਾਂ, ਹਾਂਜੀ ਹਾਂਜੀ, ਹਾਂ, ਡਿਪੈਂਡ ਹੀ ਉਹ 'ਤੇ ਆ ਜੀ।
ਓਕੇ। ਡਿਪੈਂਡ ਉਹਦੇ ਤੇ ਆ ਸਾਰੀ ਕਹਾਣੀ। ਵੀ ਤੁਸੀਂ ਇਹ ਕੀ ਕਹਿ ਸਕਦੇ ਆ ਵੀ ਪਹਿਲਾਂ ਬਲੱਡ ਲਾਈਨ ਆ ਜਾਂ ਆਪਣੀ ਸਾਂਭ ਸੰਭਾਈ ਆ, ਕੀ ਚੀਜ਼ ਆ ਵੀ ਕਬੂਤਰ ਵਧੀਆ ਉੱਡੇ?
ਹੂੰ ਹੂੰ ਹਾਂ, ਸਾਡੇ ਨੂੰ ਸਾਡਾ ਉਸਤਾਦ ਕਹਿੰਦੇ ਪਹਿਲੋਂ ਸਾਰਿਆਂ ਨਾਲੋਂ ਪਹਿਲੋਂ ਬਲੱਡ ਲਾਈਨ।
ਅੱਛਾ ਜੀ।
ਜਿਵੇਂ ਪਹਿਲੋਂ ਆ ਤੁਸੀਂ ਕਬੂਤਰ ਸਾਂਭਦੇ ਹੋ, ਤੁਹਾਡਾ ਕਬੂਤਰ ਵਧੀਆ ਤੰਦਰੁਸਤ ਆ, ਕਬੂਤਰ ਉੱਡ ਜੂਗਾ ਜੀ।
ਅੱਛਾ ਜੀ।
ਪਹਿਲੋਂ ਤਾਂ ਤੁਸੀਂ ਉਹਦੀ ਬਲੱਡ ਲਾਈਨ ਲੈ ਲਓ, ਫਿਰ ਤੁਹਾਡੀ ਖੁਰਾਕ ਆ, ਤੇ ਸੈਕਿੰਡ ਤੇ ਤੁਹਾਡੀ ਹੈਗੀ ਜੀ ਕਿਸਮਤ ਬਾਈ, ਸਾਰਿਆਂ ਨੂੰ ਤਕੜੀ।
ਹਾਂਜੀ। ਓਕੇ ਜੀ। ਓਕੇ। ਅੱਛਾ ਜੀ।
ਬਸ ਇਹ ਤੋਂ ਵੱਧ ਹੋਰ ਕੁਛ ਨਹੀਂ ਗਾ ਜੀ।
ਵੀ ਜਿਹੜਾ ਤੁਸੀਂ ਮਾਲ ਪੱਤਾ ਦਿੱਤਾ ਉਹ ਸੈੱਟ ਬਹਿ ਜਾਵੇ ਉਹਨੂੰ, ਫਿਰ ਉਹਦੇ ਨਾਲ ਵੀ ਜਿੰਨਾ ਤੰਦਰੁਸਤ ਆ ਐਨ ਪੂਰਾ ਖੁਸ਼ ਮਿਜਾਜ ਚ ਆ ਵੀ ਉਹਨਾਂ ਵਧੀਆ।
ਹਾਂਜੀ, ਉਹ ਸੈੱਟ ਬਹਿ ਜਾਵੇ ਉਹਨੂੰ, ਹਾਂ, ਤੰਦਰੁਸਤ ਆ। ਹਾਂਜੀ ਹਾਂਜੀ, ਓਨਾ ਹੀ ਉਹ ਵਧੀਆ ਉੱਡੂਗਾ। ਜਿੰਨਾ ਹੁਣ ਆਪਾਂ ਅੰਦਰੋਂ ਤੰਦਰੁਸਤ ਹੋ ਗਏ, ਆਫ ਕੋਰਸ ਆਪਾਂ ਵੱਧ ਭੱਜਾਂਗੇ।
ਓਕੇ ਜੀ, ਓਕੇ।
ਜੇ ਆਪਾਂ ਅੰਦਰੋਂ ਹੀ ਬਿਮਾਰ ਹੋਏ, ਕਮਜ਼ੋਰੀ ਹੋ ਗਈ, ਉਹ ਫਿਰ ਆਪਾਂ ਨੂੰ ਲੈ ਵਹਿੰਦੀ ਹੈਗੀ ਕਰੀ।
ਹਾਂਜੀ। ਓਕੇ ਜੀ, ਓਕੇ।
ਹੂੰ
ਫਿਰ ਪਾਕਿਸਤਾਨ ਤੁਸੀਂ ਐਨ ਉੱਦਾਂ ਹੀ ਉਸਤਾਦੀ ਧਾਰੀ ਜਿੱਦਾਂ ਇੱਥੇ ਆਪਾਂ ਇੰਡੀਆ ਕਰਦੇ ਆ ਵੀ ਪੱਗ ਬੰਨ੍ਹਣੀ ਜਾ ਕੇ ਤੇ ਛਾਪ ਛੱਲੇ ਪਾਉਣੇ ਆ
ਨਹੀਂ, ਇੱਦਾਂ ਨਹੀਂ ਮੈਂ ਉਸਤਾਦੀ ਧਾਰੀ ਜੀ, ਐਵੇਂ ਉੱਥੇ ਮੈਂ ਗਿਆ ਨੀਗਾ, ਬਸ ਫੋਨ ਦੇ ਉੱਪਰ ਹੀ ਉਹਨਾਂ ਨਾਲ ਲਿੰਕ ਹੋ ਗਿਆ ਸੀਗਾ, ਪ੍ਰੇਮ ਪਿਆਰ।
ਪ੍ਰੇਮ ਪਿਆਰ 'ਚ।
ਹਾਂਜੀ, ਉਹਨਾਂ ਨੇ ਬਸ ਉਵੇਂ ਹੀ, ਉਹਨਾਂ ਨੇ ਕੋਈ ਲੁਕੋਇਆ ਨਹੀਂ ਅਜੇ ਤੀਕ।
ਅੱਛਾ ਜੀ। ਅੱਛਾ ਜੀ।
ਮੈਂ ਫੋਨ ਕੀਤਾ, ਚਲੋ ਹਾਸੇ ਮਜ਼ਾਕ 'ਚ ਗੱਲਾਂ ਚੱਲ ਪਈ, ਉਹਨਾਂ ਨੇ ਮੈਨੂੰ ਨੋਰਮਲੀ ਹਰ ਇੱਕ ਬੰਦੇ ਨੂੰ ਦੱਸ ਦਿੰਦੇ ਆ, ਨੋਰਮਲ ਚੀਜ਼ ਦੱਸਤੀ ਉਹਨਾਂ ਨੇ।
ਵਾਹ ਜੀ ਵਾਹ।
ਜਿਉਂ-ਜਿਉਂ ਫਿਰ ਤੁਹਾਡੇ ਤਾਲੁਕ ਵਧੀ ਗਏ, ਫਿਰ ਤੇ ਉਹਦਾ ਫਿਰ ਉਹਨਾਂ ਨਾਲ ਬਹੁਤ ਜ਼ਿਆਦਾ ਤਾਲੁਕ ਵੱਧ ਗਏ।
ਹਾਂਜੀ।
ਇਹਦੇ ਜਿਵੇਂ ਹੁਣ ਉਹਨਾਂ ਨੂੰ ਫੋਨ ਵੀ ਕਰਦਾ, ਉਹਨਾਂ ਦੇ ਸਾਰੇ ਘਰ ਦੇ, ਉਹਦੇ ਬੱਚੇ, ਉਹਦੀ ਵਾਈਫ, ਸਾਰੇ ਮੈਨੂੰ ਜਾਣਦੇ, ਉਹਨਾਂ ਨੂੰ ਪਤਾ ਵੀ ਉਹਨਾਂ ਦਾ ਫੋਨ ਆਉਂਦਾ।
ਵਾਹ ਜੀ ਵਾਹ ਜੀ ਵਾਹ। ਨਹੀਂ ਵੈਸੇ ਪਾਕਿਸਤਾਨ ਵਾਲੇ ਮਾਣ ਆਦਰ ਵੀ ਬੜਾ ਕਰਦੇ ਆ ਆਪਣੇ ਇੱਧਰ ਵਾਲਿਆਂ ਦਾ।
ਹਾਂਜੀ, ਨਹੀਂ, ਹਾਂਜੀ, ਬਹੁਤ ਮਾਣ ਆਦਰ ਬਹੁਤ ਕਰਦੇ ਆ।
ਹਾਂ, ਕਿਉਂਕਿ ਵੀਡੀਓ ਆਪਾਂ ਦੇਖਦੇ ਰਹਿੰਦੇ ਹਾਂ। ਚਲੋ ਜੀ ਭਾਜੀ, ਧੰਨਵਾਦ ਆਪਣਾ ਟਾਈਮ ਦੇਣ ਲਈ।
ਕੋਈ ਗੱਲ ਨਹੀਂ ਵੀਰ ਜੀ, Thank you, ਓਕੇ ਭਰਾ।
Thank you ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਵੀਰੇ।
ਭਾਜੀ ਕੀ ਹਾਲ ਆ ਜੀ?
ਐਨ ਵਧੀਆ ਵੀਰੇ, ਵਧੀਆ ਵਧੀਆ, ਐਨ ਵਧੀਆ ਵਧੀਆ ਵਧੀਆ।
ਘਰ ਪਰਿਵਾਰ ਵਧੀਆ ਜੀ?
ਹਾਂ,
ਤੇ ਭਾਜੀ ਅੱਜ ਕਬੂਤਰਬਾਜੀ ਹੋ ਰਹੀ ਆ, ਮੈਨੂੰ ਬਾਈ ਜੀ ਉਹਨਾਂ ਨੇ ਦੱਸਿਆ ਤੁਸੀਂ GTA club ਦੇ ਪ੍ਰਧਾਨ ਆ।
Caledon ਦੇ ਵਿੱਚ। ਹਾਂਜੀ, ਮੈਂ ਟੋਰਾਂਟੋ ਪਿਜਨ ਕਲੱਬ ਦਾ ਪ੍ਰਧਾਨ ਆ, ਉਹਦਾ GTA ਵੀ ਚੱਲ ਆਪਾਂ ਇਕੱਠੀਆਂ ਹੀ ਨੇ ਕਲੱਬਾਂ ਦੋਨੇ।
ਓਕੇ ਜੀ, ਓਕੇ ਓਕੇ ਓਕੇ।
ਹਾਂਜੀ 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 ਹਾਂਜੀ।
ਤੇ ਅੱਜ ਭਾਜੀ ਕਿੰਨੇ ਕਬੂਤਰ ਛੱਡੇ ਆ ਜੀ ਇਹ ਬਾਜੀ 'ਚ?
ਇਹ ਆਪਾਂ 64 ਕਬੂਤਰ ਛੱਡੇ ਸੀਗੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਤਿੰਨ ਚਾਰ ਕਬੂਤਰ ਸਵੇਰੇ ਕੱਟੇ ਗਏ ਜੀ, ਹੁਣ ਇਸ ਵੇਲੇ ਮੈਨੂੰ ਲੱਗਦਾ 55 ਕੁ ਕਬੂਤਰ ਫਿਰਦੇ ਆ, 6 ਕੁ ਕਬੂਤਰ ਹੋਰ ਕੱਟੇ ਗਏ।
ਓਕੇ ਜੀ, ਓਕੇ।
ਤੇ ਦੂਸਰ ਦੀ ਬਾਜੀ ਆ ਇਹ, ਤੇ 6 ਕੁ ਕਬੂਤਰ ਆਪਣੇ 6 ਵਜੇ ਫੜਨੇ ਅੱਜ, ਤੇ ਬਾਕੀ ਸਵੇਰੇ 8 ਵਜੇ ਉਡਾਉਣੇ ਆਪਾਂ ਇਹ।
8 ਵਜੇ ਉਡਾਉਣੇ ਆ ਜੀ। ਤੇ ਕੱਲ ਦੀ ਵੀ ਟਾਈਮਿੰਗ ਰੱਖੀ ਹੁੰਦੀ ਆ ਜਾਂ ਕੱਲ ਨੂੰ ਜਿਹੜੇ ਲੇਟ ਪਏ?
ਹਾਂਜੀ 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 ਹਾਂਜੀ। ਕੱਲ੍ਹ ਨੂੰ ਜਿਵੇਂ 8 ਤੋਂ 9 ਵਜੇ ਦਾ ਟਾਈਮ ਆ, 9 ਵਜੇ ਜੇ ਜਿੰਨੇ ਰਹਿ ਗਏ ਫੇਰ ਸਾਂਝੀ ਹੋਊਗੀ, ਨਹੀਂ 9 ਵਜੇ ਤੋਂ ਪਹਿਲਾਂ ਪਹਿਲਾਂ ਮੁੱਕ ਜੂਗਾ ਜੀ ਮੈਨੂੰ ਲੱਗਦਾ।
ਹਾਂਜੀ ਹਾਂਜੀ। ਓਕੇ ਜੀ, ਓਕੇ। ਕਿਹੜੇ ਕੁ ਸੰਨ ਤੋਂ ਤੁਹਾਨੂੰ ਲੱਗਦਾ ਵੀ ਇਹਦੇ 'ਚ ਯੋਗਦਾਨ ਵਧੀਆ ਪਿਆ ਬੰਦਿਆਂ ਦਾ ਵੀ ਉੱਤੇ ਜਾ ਰਹੀ ਆ ਹੁਣ, ਕਿਉਂਕਿ ਮੈਂ ਨਾਮ ਵੀ ਸੁਣੇ ਵੀ ਬਹੁਤ।
ਇਹ ਯਾਰ ਹੁਣ ਤੋਂ ਆਹ ਪਿਛਲੇ 2-3 ਸਾਲ ਤੋਂ, ਪਿਛਲੇ ਸਾਲ 23 'ਚ ਵੀ ਬਾਜ਼ੀਆਂ ਬਹੁਤ ਵਧੀਆ ਹੋਈਆਂ, 22 'ਚ ਵੀ ਬਾਜ਼ੀਆਂ ਵਧੀਆ ਹੋਈਆਂ, ਤੇ ਆਹ ਪਿਛਲੇ 2 ਸਾਲ ਤੋਂ ਬਾਜ਼ੀਆਂ ਬਹੁਤ ਵਧੀਆ ਹੋਈਆਂ ਉਰੇ।
ਅੱਛਾ ਜੀ। ਹਾਂਜੀ ਹਾਂਜੀ। ਓਕੇ ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਜਿਹੜੀ ਵੀ ਹੁਣੇ 2022-23 ਤੋਂ ਹੀ ਜ਼ਿਆਦਾ ਭਖਿਆ।
ਹਾਂ, ਪਹਿਲਾਂ ਵੀ ਮੁੰਡੇ ਕਰਾਉਂਦੇ ਰਹੇ ਬਾਜ਼ੀਆਂ, ਪਹਿਲਾਂ ਵੀ ਹੋਈਆਂ ਬਾਜ਼ੀਆਂ ਉਰੇ। ਇਹ ਬਾਜ਼ੀਆਂ, ਇਹ ਬਾਹਰਲੀਆਂ ਬਾਜ਼ੀਆਂ 2014-14 ਤੋਂ ਲੱਗ ਗਏ ਜੀ ਕਰਾਉਣ, 14-15 ਤੋਂ ਬਾਹਰਲੀਆਂ ਬਾਜ਼ੀਆਂ ਚੱਲਦੀਆਂ ਆਉਂਦੀਆਂ ਸਾਰੇ।
ਅੱਛਾ ਜੀ। ਓਕੇ ਜੀ, ਓਕੇ ਓਕੇ। ਚਲੋ ਜੀ ਭਾਜੀ, thank you ਜੀ।
ਕੋਈ ਨੀ, ਤੇ ਆਪਾਂ ਡੈਰੀ ਫਾਰਮ ਦਾ ਤੂੰ ਕਰਦਾ ਨਾ, ਡੈਰੀ ਫਾਰਮ ਦਾ ਵੀ ਆਪਣੇ ਕੋਲ ਹੈ ਡੈਰੀ ਫਾਰਮ ਆਪਾਂ।
ਹਾਂਜੀ ਬਾਈ ਜੀ, ਆ ਪਹਿਲਾਂ ਤਾਂ ਪ੍ਰਵਿੰਦਰ ਬਾਈ ਜੀ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਆਪਾਂ ਇੱਥੇ ਮਿਲੇ ਆ ਬਾਈਆਂ ਨੂੰ, ਇਹਨਾਂ ਦੇ ਥਰੂ ਇੱਥੇ ਆਏ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਪਹਿਲਾਂ ਤਾਂ।
ਅਸੀਂ ਭਰਾ, ਹੋਰ ਕਿੱਦਾਂ? ਠੀਕ ਆ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾਵਾ, ਤੇਰੇ ਆਉਣ ਦਾ ਇੱਥੇ ਬਹੁਤ ਬਹੁਤ।
ਬਾਈ ਜੀ ਮਾੜਾ ਜਿਹਾ ਆਪਣੇ ਦੇਖਣ ਵਾਲੇ ਵੀਰਾਂ ਨੂੰ ਥੋੜ੍ਹਾ ਜਿਹਾ ਆਪਣਾ ਇੰਟਰੋਡਕਸ਼ਨ ਦਿਓ, ਆਪਾਂ ਆਪਣਾ ਪਿਛੋਕੜ ਵੀ ਕਿਹੜੇ ਪਿੰਡ ਤੋਂ ਆਪਾਂ।
ਹਾਂਜੀ ਬ੍ਰਦਰ, ਸਾਡਾ ਹੈਗਾ ਏਰੀਆ ਬਰਨਾਲਾ ਤੇ ਪਿੰਡ ਮੇਰਾ ਕਰਮਗੜ੍ਹ ਆ ਜੀ।
ਅੱਛਾ ਜੀ। ਓਕੇ ਜੀ, ਓਕੇ।
ਹਾਂਜੀ, ਮੈਨੂੰ ਇੱਥੇ ਹੋ ਗਿਆ 18 ਕੁ ਸਾਲ ਹੋ ਗਿਆ ਇਹਨੂੰ।
ਓਕੇ ਜੀ।
ਆਪਣੇ ਉੱਥੇ ਵੀ ਰੱਖੇ ਕਬੂਤਰ ਇੰਡੀਆ, ਤੇ ਇੱਥੇ ਆ ਕੇ ਫਿਰ ਜਦੋਂ ਘਰ ਲੈ ਲਿਆ, ਫਿਰ ਆਪਾਂ ਇੱਥੇ ਵੀ ਨਾਲ ਦੀ ਨਾਲ ਰੱਖੇ ਹੋਏ ਆ।
ਅੱਛਾ ਜੀ।
ਮੇਰੇ 2008 ਦੇ ਰੱਖੇ ਇੱਥੇ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਤੇ ਇੰਡੀਆ ਜਦੋਂ ਰੱਖੇ ਪਏ ਸੀ ਭਾਜੀ, ਉੱਥੇ ਵੀ ਬਾਜੀਆਂ ਛੱਡੀਆਂ ਸੀ ਤੁਸੀਂ ਉੱਥੇ ਵੀ?
ਹੂੰ। ਹਾਂਜੀ ਹਾਂਜੀ। ਬਾਜ਼ੀਆਂ ਛੱਡੀਆਂ ਹਾਂ, ਪਰ ਉਦੋਂ ਸਾਨੂੰ ਇੰਨਾ ਕੋਈ ਪਤਾ ਨਹੀਂ ਸੀ ਹੁੰਦਾ, ਛੱਡ ਲੈਂਦੇ ਸੀ, ਹਰ ਜਾਂਦੇ ਸੀ, ਛੱਡ ਲੈਂਦੇ, ਹਰ ਜਾਂਦੇ ਸੀ।
ਅੱਛਾ ਜੀ, ਅੱਛਾ।
ਬਸ ਜਾਣੀ ਸ਼ੌਂਕ ਪੂਰਾ ਕਰੀ ਜਾਂਦੇ ਸੀ। ਹਾਂਜੀ, ਇੱਦਾਂ ਨਹੀਂ ਗਾ, ਬਸ ਠੀਕ ਆ, ਆਪਾਂ ਆ ਜਾਂਦੇ ਤਾਂ ਫਨ ਕਰਦੇ ਹਾਂ।
ਓਕੇ।
ਆ ਕਬੂਤਰਾਂ ਕਰਕੇ ਆ ਦੇਖ ਲਓ ਕਿੰਨੇ ਬੰਦੇ ਸਭ ਨੂੰ ਮਿਲੇ।
ਹਾਂਜੀ ਹਾਂਜੀ।
ਜੇ ਕਿਤੇ ਕੰਮ ਕਰਦੇ ਹੁੰਦੇ ਘਰੋਂ ਕੰਮ, ਕੰਮ ਤੋਂ ਘਰ, ਉਹੀ ਜੋਗੇ ਰਹਿ ਗਏ ਸੀ।
ਹਾਂ ਜੀ,
ਆਹ ਦੇਖ ਲਓ, ਇਹਨਾਂ ਕਰਕੇ ਆਪਣਾ ਇੰਨਾ ਫਰੈਂਡ ਸਰਕਲ, ਇਹਨਾਂ ਕਰਕੇ ਅੱਜ ਤੁਸੀਂ ਸਾਨੂੰ ਮਿਲੇ ਹੋ।
ਉਹੀ ਰੂਟੀਨ ਜੀ ਉਹਦੇ 'ਚ ਬਸ। ਤੇ ਭਾਜੀ ਇੱਥੇ ਜਦੋਂ 2008 ਚ ਤੁਸੀਂ ਰੱਖੇ ਆ, ਉਹ ਫਿਰ ਲੈ ਕੇ ਕਿੱਥੋਂ ਆਏ ਸੀ ਉਦੋਂ?
ਹੂੰ। ਲੈ ਕੇ ਇੱਥੇ ਮੁੰਡਾ ਮੇਰਾ ਫਰੈਂਡ ਹੁੰਦਾ ਸੀਗਾ ਨਾ, ਜਿੱਥੇ ਮੈਂ ਬੇਸਮੈਂਟ 'ਚ ਪਹਿਲਾਂ ਰਹਿੰਦਾ ਹੁੰਦਾ ਸੀਗਾ, ਉਹਦੇ ਮੁੰਡੇ ਆਪਣੇ ਘਰ ਦੇ ਸਾਹਮਣੇ ਉਹ ਰਹਿੰਦਾ ਹੁੰਦਾ ਸੀਗਾ ਅਤੇ ਉਹਦੇ ਜਾਣੀ ਫਰੈਂਡ ਦੇ ਰੱਖੇ ਸੀਗੇ।
ਹਾਂਜੀ। ਅੱਛਾ ਜੀ।
ਉਹ ਮੇਰੇ ਨਾਲ ਟੱਚ ਸੀਗਾ, ਫੋਨ ਨੰਬਰ ਗੱਲਬਾਤ ਕਰਦੇ ਰਹਿੰਦੇ ਸੀਗੇ, ਸ਼ੌਂਕ ਉਹਨੂੰ ਵੀ ਸੀਗਾ ਮੁੰਡੇ ਨੂੰ।
ਅੱਛਾ ਜੀ।
ਅਤੇ ਉਹਨੇ ਫਿਰ ਕਹਿ ਤਾ ਕਿ ਮੈਂ ਯਾਰ ਆਪਾਂ ਹੁਣ ਘਰ ਲੈ ਲਿਆ ਵੀ ਆਪਾਂ ਕਬੂਤਰ ਰੱਖਣੇ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਖੁੱਡਾ ਬਣਾ, ਤੈਨੂੰ ਕਬੂਤਰ ਮੈਂ ਦਵਾ ਲਿਆਉਂਗਾ।
ਹਾਂਜੀ। ਅੱਛਾ ਜੀ।
ਫਿਰ ਉਹ ਬਾਈ ਅਮਨ ਗਰੇ ਵਾਲਾ, ਉਹ ਮੈਨੂੰ ਕਬੂਤਰ ਦਵਾ ਕੇ ਲਿਆਇਆ ਸੀ।
ਹਾਂਜੀ।
ਇੱਕ ਬਾਈ ਜੱਗੂ ਆ ਇੱਥੇ, ਉਹ ਤੋਂ ਦਵਾ ਕੇ ਲਿਆਇਆ ਸੀ।
ਅੱਛਾ ਜੀ।
ਇੱਕ ਉਹਦਾ ਭਰਾ ਹੈਗਾ, ਉਹ ਤੋਂ ਦਵਾ ਕੇ ਲਿਆਇਆ ਸੀ। ਬਸ ਇੱਦਾਂ ਹੌਲੀ ਹੌਲੀ ਸ਼ੌਂਕ ਪੈ ਗਿਆ। ਜਦੋਂ ਹੁਣ ਕਬੂਤਰਾਂ ਦੇ ਘਰੇ ਦਾਣੇ ਦੂਣੇ ਲੈਣ ਜਾਂਦੇ ਸੀਗੇ, ਉੱਥੇ ਮੈਨੂੰ ਮੁੰਡੇ ਹੋਰ ਮਿਲ ਗਏ।
ਹਾਂਜੀ ਹਾਂਜੀ।
ਉਹ ਕਹਿੰਦੇ ਬਾਈ, ਮੈਂ ਕਿਹਾ ਯਾਰ ਮੇਰੇ ਵੀ ਕਬੂਤਰ ਰੱਖਿਆ ਇੱਦਾਂ।
ਅੱਛਾ।
ਉਹ ਕਹਿੰਦੇ ਬਾਈ ਆਪਾਂ ਇੱਥੇ ਬਾਜ਼ੀਆਂ ਛੱਡ ਦਿੰਦੇ ਹਾਂ।
ਅੱਛਾ।
ਬਸ ਫਿਰ ਮੈਨੂੰ ਪਤਾ ਲੱਗਾ, ਮੈਂ ਚੱਲ ਬਾਜ਼ੀਆਂ ਵੀ ਛੱਡਦੇ ਆ।
ਅੱਛਾ।
ਉਹ ਕਹਿੰਦੇ ਯਾਰ ਤੂੰ ਵੀ ਛੱਡਿਆ ਕਰ ਕਬੂਤਰ, ਕਹਿੰਦੇ ਸਾਥੋਂ ਲੈ ਜਾ।
ਅੱਛਾ ਜੀ।
ਅਸੀਂ ਹੌਲੀ ਹੌਲੀ ਕਬੂਤਰ ਮਿਲੀ ਗਏ, ਮਿਲੀ ਗਏ, ਕਬੂਤਰ ਵਧੀਆ ਹੋ ਗਏ, ਉੱਡਣ ਲੱਗ ਗਏ, ਚੱਲ ਬਾਜ਼ੀਆਂ ਛੱਡਣ ਲੱਗ ਗਏ। ਬਸ ਇੱਦਾਂ ਹੀ ਸ਼ੌਂਕ ਵੱਧਦਾ ਵੱਧਦਾ ਵੱਧ ਗਿਆ ਜਾਣੀ ਤਾਂ।
ਓਕੇ ਜੀ, ਓਕੇ। ਤੇ ਜੇ ਐਂ ਕਹੀਏ ਵੀ ਜਿੱਦਾਂ ਇੰਡੀਆ ਕਈ ਬਰੀਡਾਂ ਦਾ ਨਾਂ ਵੱਜਦਾ ਵੀ ਪੰਨੂ ਵਾਲੇ, ਉਹ ਰਾਜਨ ਵਾਲੇ, ਹਜ਼ਾਰ ਵਾਲੇ, ਹਾਂ, ਉਹੀ ਨਸਲਾਂ ਇੱਥੇ ਆ ਵੀ?
ਪੁੰਨੂ ਵਾਲੇ, ਧੰਨੇ ਵਾਲਾ, ਰਾਜਨ ਵਾਲੇ ਨਹੀਂ ਬਸ ਹੋਣਗੀਆਂ, ਪਰ ਐਵੇਂ ਆਪਾਂ ਤੈਨੂੰ ਝੂਠ ਮਾਰੀ, ਆਪਾਂ ਤਾਂ ਜਿਹਤੋਂ ਚੀਜ਼ ਲਿਆਂਦੀ ਆਪਾਂ ਤਾਂ ਉਹਦੇ ਵਾਲੇ ਆ, ਹਨਾ। ਹੁਣ ਨਾ ਤਾਂ ਵਿਚਾਰਾ ਇੱਥੇ
ਅੱਛਾ ਜੀ। ਹਾਂਜੀ ਹਾਂਜੀ।
ਪੁੰਨੂ ਆ, ਨਾ ਇੱਥੇ ਧੰਨਾ, ਨਾ ਵਿਚਾਰਾ ਰਾਜਨ।
ਬਿਲਕੁਲ, ਰਾਜਨ, ਹਾਂ।
ਰਾਈਟ, ਠੀਕ ਆ, ਉਹਨਾਂ ਦੀ ਨਸਲਾਂ ਹੋਣਗੀਆਂ, ਪਰ ਆਪਾਂ ਨੂੰ ਨਹੀਂ, ਆਪਾਂ ਤਾਂ ਜਿਹਤੋਂ ਲਿਆਂਦੇ ਆਪਾਂ ਨੂੰ ਤਾਂ ਉਹਦਾ ਪਤਾ ਵੀ ਆਪਾਂ ਉਹ ਤੋਂ ਲੈ ਕੇ ਆਏ ਆ, ਇੱਦਾਂ ਉਹ ਚੀਜ਼ ਹੈ ਜਾਣੀ।
ਅੱਛਾ ਜੀ। ਓਕੇ ਜੀ। ਤੇ ਮੈਂ ਕਈਆਂ ਦੇ ਇੰਟਰਵਿਊ ਸੁਣੇ ਸੀ, ਇਨਬਰੀਡਿੰਗ ਕਰਨ ਦੀਆਂ ਕਰਦੇ ਸੀ ਵੀ ਅਸੀਂ ਇੱਕੇ ਬਲੱਡ ਤਿਆਰ ਕੀਤਾ। ਉਹ ਮੈਂ ਸੋਚਦਾ ਸੀ, ਕਿਉਂਕਿ ਮੈਨੂੰ ਮੱਝਾਂ ਗਾਵਾਂ ਦਾ ਪਤਾ ਵੀ ਜਿੱਥੇ ਇਨਬਰੀਡਿੰਗ ਹੋਣ ਲੱਗ ਗਈ ਉਹ ਥੱਲੇ ਹੀ ਜਾਣੀ ਆ ਬਰੀਡ, ਉਹ ਵੀ ਉਹ ਹਾਂਜੀ ਇੰਪਰੂਵ ਨਹੀਂ ਹੋ ਸਕਦੀ ਉਹ।
ਹਾਂਜੀ, ਉਹ ਥੱਲੇ ਜਾਣੀ ਆ, ਉਹ ਤਾਂ ਖਤਮ ਹੋਣੀ, ਉਹ ਤਾਂ ਨਹੀਂ ਹੋ ਸਕਦੀ।
ਉਹੀ ਚੀਜ਼ ਮੈਂ ਸੋਚਦਾ ਸੀ ਵੀ ਕਬੂਤਰਾਂ 'ਚ ਇਨਬਰੀਡਿੰਗ ਕਰਕੇ ਵੀ ਉਹ ਵਧੀਆ ਬਣਦੇ ਆ ਜਾਂ
ਇਨ ਬਰੀਡ ਨਹੀਂ ਵਧੀਆ। ਹੁਣ ਜਿੱਦਾਂ ਹੁਣ ਤੁਸੀਂ ਆਪਾਂ ਲਾ ਲਓ, ਆਪਾਂ ਕਹਿੰਦੇ ਵੀ ਆਪਦੇ ਗੋਤ ਦੇ ਵਿੱਚ ਵਿਆਹ ਨਹੀਂ ਕਰਨਾ,
ਹਾਂਜੀ ਹਾਂਜੀ। 5 5 7 7 ਅੱਗੇ ਗੋਤ ਦੇਖਦੇ ਆ, ਨਾਨੇ ਪੜਨਾਨੇ ਐਰਾ ਵਗੈਰਾ।
ਉਹ ਚੀਜ਼ ਹੈ ਜਾਣੀ ਸੇਮ ਥਿੰਗ ਹੀ, ਉਹ ਵੀ ਚੀਜ਼ ਇੱਦਾਂ, ਉਹ ਚੀਜ਼ ਇੱਦਾਂ।
ਅੱਛਾ ਜੀ। ਓਕੇ ਜੀ, ਓਕੇ। ਮਤਲਬ ਇਹ ਚੀਜ਼ ਆ ਤੇ ਇੱਥੇ।
ਹਾਂਜੀ, ਇਨ ਬਰੀਡ ਆਪਾਂ ਤਾਂ ਕਰਨੇ, ਆਪਾਂ ਉਹਨਾਂ ਨੂੰ ਕਰਕੇ ਰੱਖ ਲਓ ਗਾਂਹ, ਫਿਰ ਉਹਨਾਂ ਨੂੰ ਅਲੱਗ ਜਾਣੀ ਲਾਓ, ਫਿਰ ਇੱਦਾਂ ਫਿਰ ਉਹਨਾਂ ਦਾ ਰਿਜ਼ਲਟ ਵਧੀਆ ਆਊਗਾ।
ਹਾਂਜੀ। ਹੋਰ ਕਿਸੇ ਨਾਲ।
ਜੇ ਤੁਸੀਂ ਉਹਨਾਂ ਨੂੰ ਗਾਂਹ ਦੀ ਇਨਬਰੀਡ ਕਰਦੇ ਗਏ, ਫਿਰ ਉਹਨਾਂ ਦਾ ਰਿਜ਼ਲਟ ਨਹੀਂ ਵਧੀਆ ਆਉਣਾ।
ਓਕੇ।
ਉਹਨਾਂ ਨੂੰ ਪ੍ਰੋਬਲਮ, ਉਹਨਾਂ ਨੂੰ ਆਪਣੀ ਬਿਮਾਰੀਆਂ ਛੇਤੀ ਲੱਗਣਗੀਆਂ ਜਾਣੀ ਇੱਦਾਂ, ਉਹ ਚੀਜ਼ ਹੈ ਜਾਣੀ।
ਓਕੇ ਜੀ। ਓਕੇ ਜੀ, ਓਕੇ। ਚਲੋ ਜੀ, thank you ਵੀਰੇ, ਧੰਨਵਾਦ ਆਪਣਾ ਟਾਈਮ ਦੇਣ ਲਈ।
ਹਾਂਜੀ, ਚਲ ਓਕੇ ਮੇਰੇ ਭਰਾ, ਧੰਨਵਾਦ ਤੇਰਾ। ਹਾਂਜੀ।
ਬਾਕੀ ਧੰਨਵਾਦ ਵੀਡੀਓ ਦੇਖਣ ਲਈ ਸਤਿ ਸ੍ਰੀ ਅਕਾਲ। ਫੋਲੋ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਨੈਕਸਟ ਵਾਲੀ ਵੀਡੀਓ ਦੇਖਣ ਲਈ, ਹੱਲਾ ਸ਼ੇਰੀ ਮਿਲਦੀ ਆ। ਓਕੇ ਜੀ, ਧੰਨਵਾਦ ਜੀ।